ਨਿਰੇ ਹੀ ਤੂਫਾਨ ਹੈ। ਅੱਜ ਤੋਂ ਅਸੀਂ ਤੈਨੂੰ ਇਸੇ ਨਾਮ ਨਾਲ ਸੱਦਾਂਗੇ।
बेटा, जो भी काम करना शांति से करना।
ਸ਼ਾਂਤੀ ਬੰਦੂਕ ਦੀ ਗੋਲੀ ਚੋਂ ਨਿਕਲਦੀ ਹੈ ਬਾਬਾ, ਗੱਲਾਂ ਚੋਂ ਨਹੀਂ।
ਬੋਲਣ ਦੀ ਆਜ਼ਾਦੀ ਉੱਤੇ ਭਾਰਤ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਕਾਫੀ ਬਹਿਸ ਹੋ ਰਹੀ ਹੈ ਤੇ ਇਸ ਬਹਿਸ ਦੇ ਵਿੱਚ ਕਿਤੇ ਨਾ ਕਿਤੇ cencor board ਨੂੰ ਜਿਹੜਾ ਸ਼ੁਮਾਰ ਕਰ ਲਿਆ ਗਿਆ ਹੈ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਦੇ ਉੱਤੇ ਜਿਹੜੀ ਰੋਕ ਆ ਜਾਂ ਉਹਨਾਂ ਤੇ cencor board ਦੀ ਕੈਂਚੀ ਚੱਲ ਰਹੀ ਹੈ। ਪ੍ਰਸਿੱਧ ਅਰਥ ਸ਼ਾਸਤਰੀ, ਨੋਬਲ ਪੁਰਸਕਾਰ ਜੇਤੂ ਅਮਰਤਿਆ ਸੈਨ ਦੇ ਜੀਵਨ ਬਾਰੇ ਇੱਕ ਦਸਤਾਵੇਜ਼ੀ ਫਿਲਮ ਬਣ ਰਹੀ ਹੈ। ਉਹਦੇ 'ਚ ਕੁਝ ਸ਼ਬਦਾਂ ਤੇ ਜਿਹੜਾ ਹੈ cencor board ਨੇ ਇਤਰਾਜ਼ ਪ੍ਰਗਟ ਕੀਤਾ। ਉਹ ਸ਼ਬਦ ਨੇ ਗਊ, ਗੁਜਰਾਤ ਅਤੇ ਕੁਝ ਇਹੋ ਜਿਹੇ ਹੋਰ ਸ਼ਬਦ ਨੇ। ਇੱਕ ਸ਼ਬਦ ਹਿੰਦੂਤਵ ਆ, ਜਿਹਦੇ ਉੱਤੇ cencor board ਨੇ ਜਿਹੜਾ ਆ ਉਹ ਇਤਰਾਜ਼ ਜਤਾਇਆ, ਜਿਹਤੇ ਨੋਬਲ ਪੁਰਸਕਾਰ ਜਿਹੜਾ ਜੇਤੂ ਇਨਸਾਨ ਨੇ ਉਸਨੇ ਜਿਹੜੇ ਕਾਫੀ ਆ ਦੁੱਖ ਦਾ ਪ੍ਰਗਟਾਵਾ ਕੀਤਾ। ਇੱਕ ਬੰਗਾਲੀ ਫਿਲਮ ਦੇ ਵਿੱਚ ਇੱਕ ਗੀਤ ਦੇ ਵਿੱਚੋਂ ਰਾਧੇ ਸ਼ਬਦ ਨੂੰ ਹਟਾਉਣ ਦਾ ਜਿਹੜਾ ਫਰਮਾਨ ਹੈ cencor board ਨੇ ਜਾਰੀ ਕੀਤਾ ਕਿ ਇਸ ਤੋਂ ਬਿਨਾਂ ਇਹ ਫਿਲਮ ਜਾਰੀ ਨਹੀਂ ਹੋਵੇਗੀ। ਇਸੇ cencor board ਦੀ ਫਰਮਾਨੀ ਦੇ ਵਿੱਚ punjabi ਫਿਲਮਾਂ ਵੀ ਆ ਰਹੀਆਂ ਹੈ, ਕਿਉਂਕਿ ਜਦੋਂ ਦਾ punjabi ਸਿਨੇਮਾ ਮੁੜ ਕੇ ਸੁਰਜੀਤ ਹੋਇਆ ਆ, ਉਸ ਤੋਂ ਬਾਅਦ ਜਿਹੜਾ 84 ਦਾ ਦੌਰ ਹੈ ਜਾਂ ਉਸ ਤੋਂ ਬਾਅਦ ਜੋ ਕਾਲਾ ਦੌਰ punjab ਦੇ ਵਿੱਚ ਚੱਲਿਆ, ਉਸ ਤੇ ਜਿਹੜਾ ਕਾਫੀ ਫਿਲਮਾਂ ਬਣ ਰਹੀਆਂ ਆ ਔਰ ਇਹਨਾਂ ਸਾਰੀਆਂ ਫਿਲਮਾਂ ਤੇ ਕਿਤੇ ਨਾ ਕਿਤੇ cencor board ਦੀ ਕੈਂਚੀ ਚੱਲ ਰਹੀ ਹੈ। ਅਜਿਹੀ ਇੱਕ ਫਿਲਮ ਪਿਛਲੇ ਸਾਲ ਜੁਲਾਈ ਦੇ ਵਿੱਚ ਰਿਲੀਜ਼ ਹੋਣੀ ਸੀ, tufaan singh, ਜੋ ਖਾੜਕੂ jugraj singh ਦੇ ਜੀਵਨ ਉੱਤੇ ਬਣੀ ਹੋਈ ਸੀ, ਪਰ ਉਹ ਰਿਲੀਜ਼ ਨਹੀਂ ਹੋਈ। ਮਸ਼ਹੂਰ ਗਾਇਕ ਜਿਹੜੇ ranjit bawa ਹੈ, ਉਹਨਾਂ ਦੀ ਡੈਬਿਊ ਫਿਲਮ ਸੀ, ਉਹ ਹਾਲੇ ਤੱਕ ਵੀ ਰਿਲੀਜ਼ ਨਹੀਂ ਹੋਈ ਹੈ। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਫਿਲਮਾਂ ਹੋਰ ਬਣਾ ਦਿੱਤੀਆਂ ਨੇ। ਆਉਂਦੀ 4 ਅਗਸਤ ਨੂੰ ਇਹ ਫਿਲਮ ਦੁਬਾਰਾ ਰਿਲੀਜ਼ ਹੋਣੀ ਸੀ, ਪਰ cencor board ਨੇ ਇੱਕ ਵਾਰ ਫਿਰ ਇਸ ਤੇ ਦੁਬਾਰਾ ਪਾਬੰਦੀ ਲਾ ਦਿੱਤੀ ਹੈ। ਹਾਲਾਂਕਿ ਪੂਰੀ ਦੁਨੀਆ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਭਾਰਤ ਨੂੰ ਛੱਡ ਕੇ। ਅਸੀਂ ਅੱਜ ਖੜ੍ਹੇ ਹਾਂ ਪਿੰਡ ਚੀਮਾ ਖੁੱਡੀ ਦੇ ਵਿੱਚ, ਜਿਹੜਾ ਖਾੜਕੂ jugraj singh ਦਾ ਜੱਦੀ ਪਿੰਡ ਆ। ਇਹ ਪਿੱਛੇ ਸਾਡੇ ਉਹਨਾਂ ਦੀ ਜੋ ਯਾਦਗਾਰ ਬਣੀ ਹੋਈ ਆ ਅਤੇ ਇਹ ਉਹਨਾਂ ਦਾ ਘਰ ਆ। ਅਸੀਂ ਅੱਜ ਗੱਲ ਕਰਨ ਪਹੁੰਚੇ ਆ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਪਰਿਵਾਰ ਨਾਲ ਮਿਲਦੇ ਆ ਅਤੇ ਖਾੜਕੂ jugraj singh ਦੇ ਜੀਵਨ ਬਾਰੇ ਗੱਲ ਕਰਦੇ ਆ। ਕਿਹਾ ਜਾਂਦਾ ਕਿ ਉਹ ਬਹੁਤ ਹਰਮਨ ਪਿਆਰੇ ਸਨ, ਉਹਨਾਂ ਦੀ ਮਸ਼ਹੂਰੀ ਕਾਫੀ ਸੀ ਅਤੇ ਜਦੋਂ ਉਹਨਾਂ ਦੀ ਮੌਤ ਹੋਈ ਸੀ ਅਤੇ ਪੂਰੇ ਦਾ ਪੂਰਾ ਜਿਹੜਾ ਇਲਾਕਾ ਆ ਉਹਨਾਂ ਇੱਥੇ ਹੁਮੜ ਪਿਆ ਸੀ ਇਸ ਥਾਂ 'ਤੇ ਤੇ ਲਾਗੇ ਛਾਗੇ ਜਿਹੜੇ ਸਾਰੀਆਂ ਸੜਕਾਂ ਜਾਮ ਹੋ ਗਈਆਂ ਸੀ। ਅਸੀਂ ਗੱਲ ਕਰਦੇ ਹਾਂ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੇ ਜੀਵਨ ਬਾਰੇ ਕਿ ਕਿਉਂ ਉਹ ਇੰਨੇ ਹਰਮਨ ਪਿਆਰੇ ਸੀ ਅਤੇ ਉਹਨਾਂ ਦੇ ਜੀਵਨ 'ਤੇ ਜਿਹੜੀ ਫਿਲਮ ਬਣਨ ਜਾ ਰਹੀ ਆ ਉਹ ਰਿਲੀਜ਼ ਹੋਣੀ ਚਾਹੀਦੀ ਹੈ ਨਹੀਂ, ਜਾਂ ਉਹ ਕਿਹੋ ਜਿਹਾ ਮਹਿਸੂਸ ਕਰਦੇ ਨੇ, ਆਓ ਉਹਨਾਂ ਤੋਂ ਪੁੱਛ ਲੈਂਦੇ ਹਾਂ।
ਪੇਕਿਆਂ ਦੇ ਘਰ ਬੈਠੀਆਂ ਭੈਣਾਂ ਜਿਹੜੀਆਂ ਮੇਰੇ ਵੀਰ ਨੇ ਵਸਾਈਆਂ। ਫਿਰ ਉਹਨਾਂ ਦੇ ਜਿਹਨੇ ਗਰੀਬਾਂ ਤੋਂ ਵਿਆਹ ਨਹੀਂ ਹੁੰਦੇ, ਵਿਆਹ ਵੀ ਕੀਤੇ।
ਭਾਈ jugraj singh tufan ਉਰਫ toofan singh ਦੇ ਜੀਵਨ ਬਾਰੇ ਜਾਣਨ ਲਈ ਅੱਜ ਅਸੀਂ ਉਹਨਾਂ ਦੇ ਪਰਿਵਾਰ ਕੋਲ ਪਹੁੰਚੇ ਹਾਂ, ਉਹਨਾਂ ਦੇ ਘਰ ਬੈਠੇ ਹਾਂ। ਸਾਡੇ ਨਾਲ ਨੇ ਉਹਨਾਂ ਦੇ ਵੱਡੇ ਭੈਣ ਅਮਰਜੀਤ ਕੌਰ ਜੀ। ਉਹਨਾਂ ਤੋਂ ਜਾਣਦੇ ਹਾਂ ਕਿ ਬਚਪਨ ਤੋਂ ਉਹਨਾਂ ਦਾ ਕਿਹੋ ਜਿਹਾ ਸੁਭਾਅ ਸੀ, ਕਿੱਧਰ ਨੂੰ ਝੁਕਾਅ ਸੀ ਅਤੇ ਉਹ ਇਸ ਸਾਰੀ ਲਹਿਰ ਦੇ ਵਿੱਚ ਕਿਵੇਂ ਜੁੜੇ ਅਤੇ ਕਿਵੇਂ ਉਹਨਾਂ ਨੇ ਸਾਰਾ ਵਿਚਰਿਆ ਅਤੇ ਇੰਨੇ ਹਰਮਨ ਪਿਆਰੇ ਉਹ ਇੱਥੇ ਦੇ ਲੋਕਾਂ ਦੇ ਵਿੱਚ ਕਿਵੇਂ ਹੋਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੌਰ ਜੀ, ਤੁਸੀਂ ਸਾਨੂੰ ਪਹਿਲਾਂ ਇਹ ਦੱਸੋ ਕਿ ਬਚਪਨ ਤੋਂ ਉਹਨਾਂ ਦਾ ਸੁਭਾਅ ਕਿਹੋ ਜਿਹਾ ਸੀਗਾ ਅਤੇ ਉਹ ਇਸ ਪਾਸੇ ਆਉਣ ਦੀ ਜਿਹੜੀ ਚੋਟ ਉਹਨਾਂ ਨੂੰ ਕਿਸ ਤਰ੍ਹਾਂ ਲੱਗੀ?
ਹਾਂਜੀ, ਜਦੋਂ ਦਰਬਾਰ ਸਾਹਿਬ ਪਹਿਲਾਂ ਅਟੈਕ ਹੋਇਆ, ਉਦੋਂ ਉਹ ਵੇਖ ਕੇ ਉੱਥੇ ਢੱਠਾ, ਗੋਲੀਆਂ ਲੱਗੀਆਂ, ਉੱਥੋਂ ਉਹਦਾ ਮਨ ਚੁੱਕਿਆ ਗਿਆ ਅਤੇ ਉਦੋਂ ਫਿਰ ਆਣ ਕੇ ਛੋਟੀ ਉਮਰ ਦੇ ਵਿੱਚ ਹੀ ਆਣ ਕੇ ਫਿਰ ਚੱਲ ਸੋ ਚੱਲ। ਸਾਨੂੰ ਤਾਂ ਨਹੀਂ ਪਤਾ ਵੀ ਕੀ ਬਾਹਰ ਕਰਦਾ, ਕੀ ਨਹੀਂ ਕਰਦਾ।
ਦਰਬਾਰ ਸਾਹਿਬ ਉਹ ਆਪ ਹੀ ਗਿਆ ਸੀ ਜਾਂ ਕੋਈ ਉਹਨੂੰ ਲੈ ਕੇ ਗਿਆ ਸੀ, ਜਾਂ ਕਿਉਂਕਿ ਉਮਰ ਤਾਂ ਉਸ ਵੇਲੇ ਉਹਨਾਂ ਦੀ ਸਿਰਫ 12 ਸਾਲ ਦੀ ਸੀ ਜਦੋਂ ਉਹ ਦਰਬਾਰ ਸਾਹਿਬ 'ਤੇ ਹਮਲਾ ਹੋਇਆ।
ਹਾਂਜੀ, ਉਦੋਂ ਉਹਦਾ ਭਾਈਆ ਲੈ ਕੇ ਗਿਆ ਸੀਗਾ ਵੱਡਾ, ਉਹ ਖਹਿੜਾ ਕਰਦਾ ਸੀ ਵੀ ਮੈਨੂੰ ਲੈ ਕੇ ਜਾਓ, ਮੈਂ ਵੇਖਣਾ ਆ, ਅਤੇ ਫਿਰ ਉਹ ਲੈ ਕੇ ਗਿਆ।
ਅਤੇ ਜਦੋਂ ਉਹਨਾਂ ਨੇ ਦੇਖਿਆ ਤਾਂ ਉਸ ਤੋਂ ਬਾਅਦ ਉਹਨਾਂ ਦਾ ਪ੍ਰਤੀਕਰਮ ਕੀ ਸੀਗਾ, ਵੀ ਕਿਹੋ ਜਿਹਾ ਉਹਨਾਂ ਨੇ ਆ ਕੇ ਇੱਥੇ ਉਹਨਾਂ ਨੇ ਦਿਖਾਇਆ ਕਿ ਕਿੰਨਾ ਕੁ ਦੁੱਖ ਲੱਗਾ ਉਹਨਾਂ ਨੂੰ ਉਸ
ਵੇਖ ਕੇ ਉਹਨਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਵੀ ਇਹਨਾਂ ਨੇ, ਸਰਕਾਰ ਨੇ ਸਾਡੇ ਗੁਰੂ ਘਰ 'ਤੇ ਅਟੈਕ ਕੀਤਾ, ਢਾਇਆ ਵਾ, ਗੋਲੀਆਂ ਲੱਗੀਆਂ ਵੇਖ ਕੇ ਅਤੇ ਫਿਰ ਰੋਣ ਤੱਕ ਵੀ ਬਹੁਤ ਦੁਖੀ ਹੋਇਆ ਦਿਲ, ਬਹੁਤ ਜ਼ਿਆਦਾ ਉਹਦਾ ਦਿਲ ਦੁਖੀ ਹੋਇਆ ਜਿਹੜਾ ਫਿਰ ਉਹ ਸਾਨੂੰ ਨਹੀਂ ਪਤਾ ਵੀ ਅਸੀਂ ਆਪਣੇ ਵੱਲੋਂ ਸਕੂਲੇ ਘੱਲਦੇ ਹਾਂ, ਕਿੱਥੇ ਜਾਂਦਾ ਅਤੇ ਕਿਹਨੂੰ ਮਿਲਦਾ ਸੀ, ਇਹ ਹੁਣ ਉਹਨੂੰ ਪਤਾ।
ਕਿਹੜੇ ਸਕੂਲ ਪੜ੍ਹਦੇ ਸੀ ਉਹ ਇੱਥੋਂ?
ਪਹਿਲਾਂ ਪਿੰਡ ਪਾਇਆ ਪੜ੍ਹਨੇ, ਫਿਰ ਇੱਥੋਂ ਅਸੀਂ ਸ਼ਹਿਰ ਸਕੂਲੇ ਭੂਸ਼ਣ ਮਾਡਲ ਪਾਇਆ। ਹਾਂਜੀ, ਪੰਜਵੀਂ ਉੱਥੇ ਕੀਤੀ ਹੈ।
ਅਤੇ ਪਹਿਲੀ ਵਾਰ ਤੁਹਾਨੂੰ ਕਦੋਂ ਪਤਾ ਲੱਗਾ ਵੀ ਉਹ ਇਸ ਪਾਸੇ ਚਲੇ ਗਏ ਨੇ?
ਹਾਂਜੀ, ਪਹਿਲੀ ਵਾਰ ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਪਹਿਲਾਂ ਸਾਨੂੰ ਪਤਾ ਲੱਗ ਗਿਆ ਸੀਗਾ ਉਸ ਤਰ੍ਹਾਂ, ਅਤੇ ਫਿਰ ਜਦੋਂ ਫੜਿਆ ਗਿਆ ਨਾ ਇੱਥੋਂ ਧੰਦੋਈ ਲਾਗੋਂ, ਉਦੋਂ ਫਿਰ ਸਾਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਵੀ ਇਹ ਇਸ ਕੰਮ ਦੇ ਵਿੱਚ ਚੱਲ।
ਜਦੋਂ ਉਹ ਪਹਿਲੀ ਵਾਰ ਫੜ ਹੋਇਆ ਇੱਥੇ ਧੰਦੋਈ, ਅਤੇ ਉਦੋਂ ਕਿਉਂ ਫੜਿਆ ਪੁਲਿਸ ਨੇ ਉਹਨੂੰ?
ਉਹ ਉਦੋਂ ਉਹਨਾਂ ਦੇ ਕੋਲ ਹਥਿਆਰ ਹੈਗੇ ਸੀ ਅਤੇ ਉਹ ਜਿਹੜਾ ਵਾੜਾ ਸੀਗਾ ਸਾਂਸੀ ਦੇ ਕੋਲ, ਉਹਨੂੰ ਵੇਖ ਲਿਆ ਹਥਿਆਰ ਵੱਲਾਂ ਦੇ ਵਿੱਚ ਰੱਖਣ ਡਏ ਆ ਅਤੇ ਉਹਨੇ ਘੇਰਾ ਪਵਾ ਤਾ।
ਅਤੇ ਤੁਸੀਂ ਜਦੋਂ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਾ, ਘਰ ਤਾਂ ਆਉਂਦੇ ਹੋਣਗੇ, ਤੁਸੀਂ ਕਦੇ ਰੋਕਿਆ ਨਹੀਂ ਉਹਨਾਂ ਨੂੰ?
ਅਸੀਂ ਬੜਾ ਰੋਕਦੇ ਹਾਂ, ਹੱਥ ਜੋੜਦੇ ਸੀ ਅਤੇ ਉਹ ਜਵਾਬ ਦਿੰਦਾ ਸੀ। ਮਾਤਾ ਨੇ, ਅਸੀਂ ਵੀ ਸਾਰੀਆਂ ਨੇ ਹੱਥ ਜੋੜਨੇ ਵੀ ਵੀਰ ਇਹ ਕੰਮ ਨਾ ਤੂੰ ਨਾ ਜਾ। ਮਾਤਾ ਨੇ ਵੀ, ਮਾਤਾ ਨੂੰ ਕਹਿਣ ਲੱਗਾ, ਮਾਤਾ ਅਸੀਂ ਤੈਨੂੰ ਤੂੰ, ਮਾਤਾ ਨੇ ਹੱਥ ਜੋੜੇ, ਕਹਿੰਦੀ ਤੇ ਅਸੀਂ ਮੈਂ ਤਾਂ ਬੁਢੇਪੇ ਦਾ ਆਸਰਾ ਮੰਗਿਆ ਸੀ ਗੁਰੂ ਕੋਲੋਂ, ਅਤੇ ਉਹਨੇ ਆਖਿਆ ਜੇ ਤੈਨੂੰ ਗੁਰੂ ਦੇ ਸਕਦਾ, ਅੱਜ ਤੇਰੇ ਕੋਲੋਂ ਗੁਰੂ ਮੰਗਦਾ ਆ ਅਤੇ ਤੂੰ ਗੁਰੂ ਨੂੰ ਦੇ, ਮੈਂ ਗੁਰੂ ਦਾ ਹੋ ਗਿਆ ਵਾਂ, ਮੈਂ ਤੁਹਾਡਾ ਨਹੀਂ ਰਹਿ ਗਿਆ।
ਅਤੇ ਹੁਸ਼ਿਆਰਪੁਰ ਜੇਲ੍ਹ 'ਚ ਉਦੋਂ ਭੇਜਿਆ ਗਿਆ ਸੀ, ਉਸ ਤੋਂ ਬਾਅਦ ਤੁਹਾਨੂੰ ਉਸ ਤੋਂ ਬਾਅਦ ਉੱਥੋਂ ਫਰਾਰ ਹੋਏ, ਉਸ ਤੋਂ ਬਾਅਦ ਫਿਰ ਉਹ ਕਿਵੇਂ ਇੱਥੇ ਆਉਂਦੇ ਹੁੰਦੇ ਸੀ ਅਤੇ ਉਸ ਤੋਂ ਬਾਅਦ ਕਿਵੇਂ ਸਾਰਾ ਚੱਲਿਆ ਉਹਨਾਂ ਦਾ?
ਪਹਿਲਾਂ ਉਹਨੂੰ ਗੁਰਦਾਸਪੁਰ ਜੇਲ੍ਹ 'ਚ ਇਹਨਾਂ ਨੇ ਖੜਿਆ, ਫਿਰ ਸੰਗਰੂਰ, ਸੰਗਰੂਰੋਂ ਹੁਸ਼ਿਆਰਪੁਰੋਂ, ਹੁਸ਼ਿਆਰਪੁਰੋਂ ਫਿਰ ਭੱਜ ਆਏ। ਫਿਰ ਇੱਦਾਂ ਹੀ ਆ ਵੇਲੇ ਕੁ ਵੇਲੇ ਕਿਤੇ ਘਰ ਆਉਂਦਾ ਸੀਗਾ, ਸੜਕ ਦੇ ਉੱਤੇ ਸਾਡਾ ਘਰ ਸੀਗਾ।
ਉਸ ਤੋਂ ਬਾਅਦ ਕਦੇ ਪੁਲਿਸ ਆ ਕੇ ਤੁਹਾਨੂੰ ਦੱਸਦੀ ਹੋਊਗੀ ਕਿ ਕਿਹੜੀਆਂ ਕਿਹੜੀਆਂ ਵਾਰਦਾਤਾਂ ਕਿੱਥੇ ਕਿੱਥੇ ਨਾਂ ਬੋਲਦਾ, ਕਿਉਂਕਿ ਮਸ਼ਹੂਰ ਬਹੁਤ ਹੋ ਗਏ ਸੀ ਉਹ, ਕਾਫੀ ਵਾਰਦਾਤਾਂ ਨਾਂ ਬੋਲਦੀਆਂ ਉਹਨਾਂ ਦੇ।
ਹਾਂਜੀ, ਉਹ ਇਸੇ ਤਰ੍ਹਾਂ ਅਖਬਾਰਾਂ 'ਤੇ ਹੁੰਦਾ ਸੀ, ਜਦੋਂ ਲਾਗੇ ਬੰਨੇ ਕੋਈ ਕਾਂਡ ਹੁੰਦਾ ਸੀ ਅਤੇ ਫਿਰ ਅਖਬਾਰਾਂ ਉਸ ਤਰ੍ਹਾਂ ਅਸੀਂ ਵੀ ਲੈਂਦੇ ਹਾਂ ਅਤੇ ਉਹ ਵਾਲਿਆਂ ਨੂੰ ਪਤਾ ਲੱਗਦਾ ਜਦੋਂ ਸਾਡੇ ਘਰ ਪੁਲਿਸ ਆਉਂਦੀ ਸੀਗੀ। ਪਰ ਆਂਦੇ ਕੁਛ ਨਹੀਂ ਸੀਗੇ, ਪੁੱਛ ਗਿੱਛ ਕਰਕੇ ਚਲੇ ਜਾਂਦੇ ਸੀ। ਮਾਤਾ ਨੂੰ ਕਹਿਣਾ, ਮਾਤਾ ਪੁੱਤ ਆਇਆ ਜਗਰਾਜ? ਫਿਰ ਮਾਤਾ ਨੇ ਆਖਣਾ, ਨਾ ਪੁੱਤ ਉਹ ਮੇਰੇ ਇਹੋ ਜਿਹੇ ਕਰਮ ਕਿੱਥੋਂ, ਹਾਂ, ਪੁੱਤ ਤਾਂ ਘਰੋਂ ਚਲਾ ਗਿਆ, ਮੇਰੇ ਇਹੋ ਜਿਹੇ ਕਰਮ ਕਿੱਥੋਂ, ਪੁੱਛ ਕੇ ਚਲੇ ਜਾਣਾ। ਹਾਂਜੀ।
ਨਾਮ ਤਾਂ ਜੁਗਰਾਜ ਸੀ ਉਹਨਾਂ ਦਾ, ਪਰ Toofan Singh ਕਿੱਦਾਂ ਨਾਂ ਪਿਆ ਉਹਨਾਂ ਦਾ?
ਉਹ ਵੀ ਜਥੇਬੰਦੀ ਨੇ ਪਾਇਆ, ਸਾਨੂੰ ਪਤਾ ਨਹੀਂ ਵੀ ਕਿੱਦਾਂ ਪਿਆ ਅਤੇ ਕਿੱਦਾਂ ਨਹੀਂ। ਹਾਂਜੀ, ਉਹ ਜਥੇਬੰਦੀ ਨੇ ਨਾਂ ਰੱਖਿਆ, ਅਸੀਂ ਤਾਂ ਜਗਰਾਜ ਹੀ ਰੱਖਿਆ ਸੀ ਨਾਂ। ਹਾਂਜੀ।
ਤੇ ਜਿਸ ਵਕਤ ਉਹਨਾਂ ਦੀ ਸ਼ਾਦੀ ਹੋਈ ਆ ਤੇ ਉਸ ਵਕਤ ਉਹਨਾਂ ਦੀ ਸ਼ਾਦੀ ਵੇਲੇ ਅੜਿੱਕਾ ਨਹੀਂ ਬਣਿਆ ਕਿ ਇਹ ਖਾੜਕੂ, ਕਿਉਂਕਿ ਉਸ ਤੋਂ ਪਹਿਲਾਂ ਤਾਂ ਸਾਰਾ ਜੇਲ੍ਹ ਵੀ ਜਾ ਚੁੱਕੇ ਸੀ, ਸਾਰਾ ਕੁਝ ਹੋ ਚੁੱਕਾ ਸੀਗਾ, ਤੇ ਫਿਰ ਉਸ ਤੋਂ ਇਲਾਵਾ ਉਹਦੇ ਹੁੰਦਿਆਂ ਹੋਇਆਂ ਵੀ ਸ਼ਾਦੀ ਕਰਨ 'ਚ ਕੋਈ ਅੜਿੱਕਾ ਤਾਂ ਨਹੀਂ ਆਇਆ ਸੀ ਉਸ ਵੇਲੇ?
ਸ਼ਾਦੀ ਉਹਦੀ ਫਿਰ ਸਾਰਿਆਂ ਆਖਿਆ ਵੇਖਿਆ ਤੇ ਮੰਨਦਾ ਹੈ ਨਹੀਂ ਸੀਗਾ ਵਿਆਹ ਕਰਾਉਣ ਨੂੰ। ਫਿਰ ਸਾਰੀਆਂ ਜਥੇਬੰਦੀਆਂ ਸਮਝਾਇਆ ਵੀ ਤੂੰ ਇਕੱਲਾ ਇਕੱਲਾ ਹੈਗਾ ਵਾ, ਅਤੇ ਫਿਰ ਮੰਨ ਗਿਆ। ਪਰ ਇੱਥੇ ਅੱਤੇਪੁਰ ਵਿਆਹ ਹੋਏ ਫੇਰੇ, ਛੋਟਾ ਜਿਹਾ ਗੁਰਦੁਆਰਾ ਸੀ, ਉੱਥੇ ਫੇਰੇ ਹੋਏ। ਮਾਤਾ ਨੂੰ ਲੈ ਗਏ ਆ, ਬਾਪੂ ਨੂੰ ਲੈ ਗਏ ਆ, ਸਾਨੂੰ ਕੋਈ ਪਤਾ ਨਹੀਂ ਕਿੱਥੇ ਵਿਆਹ ਹੋਇਆ ਕਿੱਥੇ ਨਹੀਂ। ਸਾਨੂੰ ਬਾਅਦ 'ਚ ਪਤਾ ਲੱਗਾ ਵੀ ਜਗਰਾਜ ਦਾ ਵਿਆਹ ਹੋ ਗਿਆ। ਅਸੀਂ ਪੰਜੇ ਭੈਣਾਂ ਘਰੇ ਹਾਂ।
ਤੇ ਜਿਸ ਦਿਨ ਉਹਨਾਂ ਦੀ ਮੁਕਾਬਲੇ 'ਚ ਮੌਤ ਹੁੰਦੀ ਆ, ਉਸ ਦਿਨ ਕਿਸ ਤਰ੍ਹਾਂ ਦਾ ਦ੍ਰਿਸ਼ ਸੀ ਇੱਥੇ ਦੇ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਉਹਨਾਂ ਦੀ ਮੁਕਾਬਲੇ 'ਚ ਜਿਹੜੀ ਮੌਤ ਹੋ ਚੁੱਕੀ ਪੁਲਿਸ ਮੁਕਾਬਲੇ 'ਚ?
ਉੱਦਣ ਵੀਰ ਇਸੇ ਤਰ੍ਹਾਂ 7 ਵਜੇ ਗੋਲੀ ਚੱਲੀ ਆ, 7 ਵਜੇ ਪਤਾ ਲੱਗਾ ਵੀ ਗੋਲੀ ਚੱਲੀ ਆ। ਅਤੇ ਜਿਹੜੇ ਬੰਦੇ ਦੋ, ਕੱਕਾ ਬੂਰਾ ਇੱਕ ਤੇ ਮਾਤਾ ਕੋ, ਮੈਂ ਤਾਂ ਇੱਥੇ ਨਹੀਂ ਸੀਗੀ, ਮਾਤਾ ਦੱਸਦੀ ਆ ਵੀ ਉਹ ਚਿੱਟਾ ਬੰਦਾ ਸੀ ਕੱਕਾ ਬੂਰਾ, ਦੋ ਜਣੇ ਸੀਗੇ, ਉਹਨਾਂ ਆਣ ਕੇ ਮੈਨੂੰ ਵਧਾਈ ਦਿੱਤੀ ਆ, ਮਾਤਾ ਵਧਾਈ ਹੋਵੇ ਜਗਰਾਜ ਘੇਰਾ ਪਿਆ ਸੀ ਅਤੇ ਘੇਰੇ 'ਚੋਂ ਨਿਕਲ ਗਿਆ ਵਾ। ਮਾਤਾ ਨੇ ਕਿਹਾ ਪੁੱਤ ਦੁੱਧ ਪੀ ਲਓ। ਕਹਿੰਦੇ ਨਹੀਂ ਮਾਤਾ ਅੱਜ ਨਹੀਂ ਦੁੱਧ ਪੀਣਾ, ਫਿਰ ਕਿਸੇ ਦਿਨ ਪੀਵਾਂਗੇ। ਅਤੇ ਬਹੁਤ ਦੁਨੀਆ ਸਾਡੇ ਘਰ ਇਕੱਠੀ ਹੋ ਗਈ। ਮਾਤਾ ਕਹਿੰਦੀ ਆ ਜਗਰਾਜ ਨਿਕਲ ਗਿਆ ਵਾ, ਆਂਦੇ ਝਰੀਟ ਜਿਹੀ ਆਈ ਆ ਅਤੇ ਗੁੜ ਵੰਡੋ ਨਹੀਂ, ਗੁੜ ਬੜਾ ਵੰਡਿਆ। ਉਹਨੇ ਜਰਾ ਨੂੰ ਸਾਡੀ ਇੱਕ ਤਰੀਕੇ 'ਚੋਂ ਚਾਚੀ ਆ, ਉਹ ਰੋਂਦੀ ਪਿੱਟਦੀ ਆ ਗਈ, ਕਹਿੰਦੀ ਭਾਈਆ ਅਸੀਂ ਮਾਰੇ ਲੁੱਟੇ ਗਏ, ਅੱਜ ਮਾਰੇ ਲੁੱਟੇ ਗਏ। ਉਦੋਂ ਫਿਰ ਪਤਾ ਲੱਗ ਗਿਆ ਸਾਰੇ ਵੀ ਜਿੱਧਰ ਨੂੰ ਗੋਲੀ ਚੱਲੀ ਉੱਧਰ ਨੂੰ ਭੱਜ ਗਏ ਸਾਰੇ। ਹਾਂਜੀ।
ਤੇ ਉਸ ਤੋਂ ਬਾਅਦ ਕਹਿੰਦੇ ਕਿ ਬਹੁਤ ਵੱਡੀ ਜਿਹੜੀ ਸੰਖਿਆ ਸੀਗੇ ਲੋਕ ਇੱਥੇ ਆਏ ਸੀ ਉਹਨਾਂ ਦੇ ਸੰਸਕਾਰ 'ਤੇ। ਇੱਕ ਰਿਕਾਰਡ ਮੰਨਿਆ ਜਾਂਦਾ ਵੀ ਕਿਸੇ ਵੀ ਖਾੜਕੂ ਜਾਂ ਕਿਸੇ ਵੀ ਹੋਰ, ਜਾਂ ਜਦੋਂ ਉਹਨਾਂ ਦੀਆਂ ਅਸਥੀਆਂ ਲੈ ਗਏ ਆ ਜਾਂ ਉਸ ਤੋਂ ਬਾਅਦ ਭੋਗ 'ਤੇ ਵੀ ਇੰਨੀ ਹਰਮਨ ਪਿਆਰਤਾ ਉਹਨਾਂ ਦੀ ਕਿੱਦਾਂ ਬਣੀ ਲੋਕਾਂ ਦੇ ਵਿੱਚ? ਕਿਉਂਕਿ ਆਮ ਸੀਗਾ ਵੀ ਖਾੜਕੂਆਂ ਤੋਂ ਲੋਕ ਡਰਦੇ ਹੁੰਦੇ, ਜਿਹੜੀ ਧਾਰਨਾ ਬਣੀ ਹੋਈ ਸੀ, ਪਰ ਇਹਦੇ ਬਾਵਜੂਦ ਉਹਨਾਂ ਦਾ ਇੰਨਾ ਪਿਆਰ ਕਿੱਦਾਂ ਪਿਆ?
ਉਹਦੇ ਕੋਲੋਂ ਡਰਦੇ ਨਹੀਂ ਸੀਗੇ। ਉਹਦੇ ਲੋਕਾਂ ਨੇ ਆਪਣਾ ਪੁੱਤ ਬਣਾਇਆ ਸੀ, ਮਾਵਾਂ ਨੇ, ਭੈਣਾਂ ਨੇ ਭਰਾ ਬਣਾਇਆ ਸੀ। ਜਦੋਂ ਸਹੁਰਿਆਂ ਦੇ ਘਰੋਂ ਕੱਢ ਦਿੰਦੇ, ਧੱਕ ਦਿੰਦੇ ਸੀ ਭੈਣਾਂ ਨੂੰ ਦਾਜ ਦਾ ਕਰਕੇ ਵੀ ਦਾਜ ਲਿਆਵੋ, ਉਹ ਭੈਣਾਂ ਨੂੰ ਵਸਾਉਂਦਾ ਸੀਗਾ। ਦਸਾਂ ਦਸਾਂ 12-12 ਸਾਲਾਂ ਦੀਆਂ ਪੇਕਿਆਂ ਦੇ ਘਰ ਬੈਠੀਆਂ ਭੈਣਾਂ ਜਿਹੜੀਆਂ ਮੇਰੇ ਵੀਰ ਨੇ ਵਸਾਈਆਂ। ਫਿਰ ਉਹਨਾਂ ਦੇ ਜਿਹਨੇ ਗਰੀਬਾਂ ਤੋਂ ਵਿਆਹ ਨਹੀਂ ਸੀ ਹੁੰਦੇ, ਵਿਆਹ ਵੀ ਕੀਤੇ।
ਤੇ ਇੱਥੇ ਜਿਹੜਾ ਹਿੰਦੂ ਭਾਈਚਾਰਾ ਸੀਗਾ, ਉਹਨਾਂ ਦੀ ਵੀ ਇੱਕ ਸੁਣਿਆ ਕਾਫੀ ਸਤਿਕਾਰ ਸੀ ਉਹਨਾਂ ਦਾ ਕਰਦਾ ਸੀ।
ਉਹ ਇਹਨਾਂ ਜਿਹੜੇ ਦੂਜੇ ਜਦੋਂ ਜੇਲ੍ਹ ਚਲਿਆ ਗਿਆ ਵੀਰ, ਉਹ ਜਿਹੜੇ ਮਾੜੇ ਮੋਟੇ ਖਾੜਕੂ ਬਣੇ ਸੀ, ਉਹਨਾਂ ਨੇ ਉਹਨਾਂ ਨੂੰ ਡਰਾ ਡਰੂ ਕੇ ਬਾਹਮਣਾਂ ਨੂੰ ਕੱਢ ਦਿੱਤਾ। ਉਹਨੇ ਫੇਰ ਜਦੋਂ ਆਇਆ, ਉਹਨੇ ਵੇਖਿਆ, ਆਖਣ ਲੱਗਾ, ਪਾਪਾ ਸਾਰੀਆਂ ਦੁਕਾਨਾਂ ਪਿੰਡ ਬੰਦ ਪਈਆਂ ਵਾ, ਕਿੱਧਰ ਗਏ ਸਾਡੇ ਬਾਹਮਣ? ਅਤੇ ਪਾਪੇ ਨੇ ਦੱਸਿਆ, ਕਹਿੰਦਾ ਇਹਨਾਂ ਡਰਾ ਕੇ ਕੱਢ ਦਿੱਤੇ। ਆਂਦਾ ਇਹਨਾਂ ਨੂੰ ਕਿਸੇ ਨੂੰ ਨਹੀਂ ਜਾਣ ਦੇਣਾ, ਸਾਰੇ ਵਾਪਸ ਲਿਆਓ ਇੱਥੇ। ਕਿਸੇ ਦਾ ਕਿਤੇ ਵਾਲ ਵਿੰਗਾ ਨਹੀਂ ਬਾਹਮਣ ਦਾ ਹੋਣ ਦਿੱਤਾ ਉਹਨੇ। ਉਹ ਵੇਲੇ ਕਿਤੇ ਟੱਪਰੀ ਵਾਸ ਜਿਹੜੇ ਸੀ ਉਹ ਨਹੀਂ ਵੇਖੇ ਜਾਂਦੇ ਕਿਤੇ ਇੱਥੇ ਰੋਂਦੇ।
ਹੁਣ ਉਹਨਾਂ ਦੇ ਜੀਵਨ 'ਤੇ ਇੱਕ ਫਿਲਮ ਬਣੀ ਆ, ਤੁਹਾਨੂੰ ਪੂਰੀ ਜਾਣਕਾਰੀ ਉਹਦੇ ਬਾਰੇ, ਪਰ ਇੱਥੇ ਜਿਹੜੀ ਸਰਕਾਰ ਹੈ ਭਾਰਤ ਜਾਂ cencor board ਨੇ ਦੂਜੀ ਵਾਰ ਉੱਤੇ ਪਾਬੰਦੀ ਲਾ ਦਿੱਤੀ। ਤੁਹਾਨੂੰ ਕੀ ਲੱਗਦਾ ਕਿ ਉਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਲੋਕਾਂ ਨੂੰ ਦੇਖਣੀ ਚਾਹੀਦੀ ਉਹ?
ਹਾਂਜੀ, ਅਸੀਂ ਤਾਂ ਆਹੁੰਦੇ ਹਾਂ ਵੀ ਮਹਾਰਾਜ ਬਹੁਤ ਚੰਗਾ ਕਰੇ ਜੇ ਕਿਤੇ ਮੇਰੇ ਵੀਰ ਦੀ ਫਿਲਮ ਸਾਡੀ ਚੱਲੇ ਵੀਰ ਦੀ, ਅਤੇ ਅਸੀਂ ਬੜੇ ਖੁਸ਼ ਹਾਂ। ਸਾਰਾ ਪਰਿਵਾਰ ਹੀ ਬੜਾ ਖੁਸ਼ ਆ, ਸਾਰਾ ਏਰੀਆ, ਸਭ ਦੁਨੀਆ ਹੀ ਬੜੀ ਖੁਸ਼ ਆ। ਬੜੀ ਦੁਨੀਆ ਨੂੰ ਚਾਅ ਵਾ ਵੀ ਵੇਖਣ ਜਾਵਾਂਗੇ। ਘਰ ਘਰ ਸਾਰਿਆਂ ਲੋਕਾਂ ਨੂੰ ਬੜਾ ਚਾਅ ਆ ਵੀ ਫਿਲਮ ਜਗਰਾਜ ਦੀ ਬਣੀ ਆ ਅਤੇ ਕਿਤੇ ਚੱਲ ਜੇ ਤੇ ਵੇਖਾਂਗੇ।
ਪਰ ਕਈ ਲੋਕ ਕਹਿੰਦੇ ਆ ਕਿ ਇਸ ਫਿਲਮ ਜਾਣ ਨਾਲ ਗਲਤ ਸੁਨੇਹਾ ਜਾ ਸਕਦਾ ਵੀ ਕਿਸੇ ਖਾੜਕੂ ਦੀ ਮਸ਼ਹੂਰੀ ਹੁੰਦੀ ਆ, ਤੁਹਾਨੂੰ ਕੀ ਲੱਗਦਾ?
ਨਹੀਂ ਵੀਰ, ਇਹ ਗਲਤ ਕੰਮ ਆ, ਗਲਤ ਵਾ। ਵੀਰ ਜਿਹੜਾ ਸੀ ਉਹ ਇੱਕ ਹੋਇਆ ਸੀਗਾ, ਕੈਸਟ ਕੱਢੀ ਉਹਨੇ, ਜਾਗਰ ਸੋਂ ਸੀ ਉਹਦਾ ਨਾਂ। ਉਹਨੇ ਆਖਿਆ ਅਮਨ ਦਾ ਦੇਵਤਾ ਵਾ ਇਹ, ਉਹ ਅਮਨ ਦਾ ਦੇਵਤਾ ਹੈਗਾ, ਉਹਦੇ ਵਿੱਚ ਦੁਨੀਆ ਨੇ ਭੜਕਣਾ ਨਹੀਂ ਗਾ, ਕੁਛ ਨਹੀਂ ਗਾ ਹੋਣਾ, ਇਹ ਚੱਲਣ ਦੇਣ ਆਵੇ। ਮੈਂ ਤਾਂ ਹੱਥ ਜੋੜਦੀ ਇਹਨਾਂ ਗਾੜੀ ਵੀ ਚੱਲਣ ਦਿਓ। ਉਹ ਅਮਨ ਦਾ ਦੇਵਤਾ, ਕਿਉਂਕਿ ਉਹਦੇ ਜਿਹੜੇ ਜੋ ਕੁਛ ਉਹਨੇ ਕੀਤਾ ਨਾ, ਉਹ ਤੋਂ ਲੋਕੀ ਜਿਹੜੇ ਗਾਂਹ ਆਪਣਾ ਪਰਿਵਾਰ ਆ ਜੀ, ਬੱਚੇ ਜਿਹੜੇ ਗਾੜੀ ਆ, ਉਹ ਸੇਧ ਲੈਣਗੇ, ਉਹ ਚੰਗੇ ਪਾਸੇ ਤੁਰਨਗੇ, ਨਸ਼ਿਆਂ ਵਾਲੇ ਪਾਸੇ ਨਾ ਤੁਰਨਗੇ।
ਸਾਡੇ ਨਾਲ ਨੇ ਹੁਣ ਡਾਕਟਰ ਹਰਜਿੰਦਰ ਸਿੰਘ ਹਰਿਆਲ ਜੀ, ਜਿਹੜੇ ਕਿ ਜੁਗਰਾਜ ਸਿੰਘ ਉਹਨਾਂ ਦੇ ਰਿਸ਼ਤੇਦਾਰ ਵੀ ਨੇ, ਉਹਨਾਂ ਦੇ ਬਚਪਨ ਦੇ ਸਾਥੀ ਵੀ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ toofan singh ਬਾਰੇ। ਜਦੋਂ ਤੁਸੀਂ toofan singh ਉਹਨਾਂ ਨਾਲ ਵਿਚਰਦੇ ਸੀ ਤਾਂ ਕਿਹੋ ਜਿਹੀ ਤੁਹਾਨੂੰ ਉਹਨਾਂ ਦੀ ਬਿਰਤੀ ਕਿਹੋ ਜਿਹੀ ਲੱਗਦੀ ਸੀ ਬਚਪਨ ਦੇ ਵਿੱਚ?
ਉਹਨਾਂ ਦੀ ਬਿਰਤੀ ਬੜੀ ਇੱਕ ਧਾਰਮਿਕ ਖਿਆਲਾਂ ਦੀ, ਦਸਵੇਂ ਪਾਤਸ਼ਾਹ ਮਹਾਰਾਜ ਦੇ ਜਿਹੜੇ ਬਚਨ ਉਹਨਾਂ ਨੂੰ ਪੜ੍ਹਨਾ ਅਤੇ ਸ਼ਸਤਰ ਵਿੱਦਿਆ, ਇਹ ਉਹਨਾਂ ਦੇ ਮਨ ਦੀ ਬੜੀ ਜਿਹੜੀ ਤਗੜੀ ਇੱਕ ਭਾਵਨਾ ਬਿਰਤੀ ਹੈ ਸ਼ਸਤਰਾਂ ਦੀ ਅਤੇ ਧਾਰਮਿਕ ਗੁਰਬਾਣੀ ਪੜ੍ਹਨ ਦੀ।
ਤੇ ਉਸ ਵੇਲੇ ਉਹ ਖਾੜਕੂ ਹੋਣ ਤੋਂ ਪਹਿਲਾਂ, ਕਿਉਂਕਿ ਪਹਿਲਾਂ ਤਾਂ ਆਮ ਲੋਕਾਂ 'ਚ ਵਿਚਰਦੇ, ਇਸ ਤੋਂ ਪਹਿਲਾਂ ਕੋਈ ਸਿਆਸਤ 'ਚ ਵੀ ਉਹਨਾਂ ਦੀ ਰਹੀ ਰੁਚੀ?
ਨਾ, ਸਿਆਸਤ ਵਾਲੇ ਪਾਸੇ ਨਹੀਂ ਗਏ ਉਹ। ਸਿਰਫ ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਸੀ ਗੁਰਬਾਣੀ ਨੂੰ ਪੜ੍ਹਨਾ, ਸ਼ਸਤਰਾਂ ਦੇ ਨਾਲ ਪ੍ਰੇਮ ਅਤੇ ਧਰਮ ਯੁੱਧ ਦੇ ਬਾਰੇ ਵਿਚਾਰ।
ਤੇ ਇੱਥੇ ਉਹਨਾਂ ਦੀ ਜਿਹੜਾ ਹਰਮਨ ਪਿਆਰਤਾ ਦਾ ਮੁੱਖ ਕਾਰਨ ਕੀ ਸੀ ਕਿ ਇੰਨੇ ਮਸ਼ਹੂਰ ਕਿਉਂ ਹੋਏ?
ਹਰਮਨ ਪਿਆਰਤਾ ਜਿਹੜਾ ਹਰਮਨ ਪਿਆਰਾ ਇਸ ਕਰਕੇ ਹੋਇਆ ਵੀ ਉਹਨਾਂ ਦਾ ਸਿਰਫ ਇੱਕ ਇਹ ਵੀ ਜ਼ਬਰ ਜ਼ੁਲਮ ਦੇ ਵਿਰੁੱਧ ਲੜਾਈ ਲੜਨੀ, ਕਿਸੇ ਧਰਮ ਦੇ ਨਾਲ ਨਹੀਂ ਨਾ ਲੜਾਈ, ਨਾ ਹਿੰਦੂ ਧਰਮ ਨਾ ਕੋਈ ਵੀ ਧਰਮ ਹੋਵੇ, ਭਾਵੇਂ ਜਿਹੜਾ ਮਰਜ਼ੀ ਬੰਦਾ ਵਾ, ਉਹਨਾਂ ਦਾ ਸਿਰਫ ਇੱਕੋ ਹੈ ਵੀ ਅਸੀਂ ਜ਼ਬਰ ਜ਼ੁਲਮ ਜਿਹੜਾ ਹੋ ਰਿਹਾ ਨਾ ਉਹਦੇ ਵਿਰੁੱਧ ਧਰਮ ਯੁੱਧ ਸ਼ਹੀਦੀ ਜਾਮ ਪੀਣਾ, ਕਿਸੇ ਨਾਲ ਉਹਨਾਂ ਦੀ ਜਾਤੀ ਲੜਾਈ ਨਹੀਂ ਕੋਈ, ਧਰਮ ਯੁੱਧ ਦੀ ਲੜਾਈ ਉਹਨਾਂ ਦੀ।
ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ ਮਿਲਦੀ ਸੀ ਕਿ ਉਹਨਾਂ ਨੇ ਕਿੰਨੀਆਂ ਕੁ ਵਾਰਦਾਤਾਂ ਜਾਂ ਕਿਹੋ ਜਿਹੀ ਉਹਨਾਂ ਦੀ ਡਿਊਟੀ ਲੱਗੀ ਸੀ ਜਥੇਬੰਦੀ ਵਿੱਚ, ਉਹ ਕਿਹੋ ਜਿਹੀਆਂ, ਮੰਨ ਲਓ ਕਿ ਕਿਉਂਕਿ ਜਥੇਬੰਦੀਆਂ ਵੱਖੋ ਵੱਖਰੀਆਂ ਜ਼ਿੰਮੇਵਾਰੀਆਂ ਦਿੰਦੀਆਂ ਹੁੰਦੀਆਂ, ਉਹਨਾਂ ਨੂੰ ਕਿਹੜੀ ਜ਼ਿੰਮੇਵਾਰੀ ਦਿੱਤੀ ਹੋਈ ਸੀ?
ਉਹਨਾਂ ਦੀ ਜ਼ਿੰਮੇਵਾਰੀ ਇਸ ਤਰ੍ਹਾਂ ਵੀ ਉਹ ਉਹਨਾਂ 'ਤੇ ਇੱਕ ਕੁਦਰਤ ਦੀ ਮਹਾਂਪੁਰਖਾਂ ਦੀ ਵੀ ਕਿਰਪਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਇੱਥੇ ਚਰਨ ਪਏ ਇਸ ਨਗਰ ਦੇ ਵਿੱਚ, ਚੀਮਾ ਖੁੱਡੀ ਦੇ ਵਿੱਚ, ਉਹਨਾਂ 'ਤੇ ਮਹਾਂਪੁਰਖਾਂ ਦੀ ਵੀ ਕਿਰਪਾ ਹੋਈ। ਸੰਤ ਬਾਬਾ ਬਿਸ਼ਨ ਸਿੰਘ ਜੀ, ਉਹਨਾਂ ਦੇ ਚਰਨਾਂ ਵਿੱਚ ਹੀ ਉਹਨਾਂ ਦੇ ਮਾਤਾ ਜੀ ਜਾਂਦੇ ਉੱਥੇ, ਮਾਤਾ ਪਿਤਾ ਜੀ ਦੋਵੇਂ, ਅਤੇ ਉਹਨਾਂ ਸੰਤਾਂ ਮਹਾਂਪੁਰਖਾਂ ਦੀ ਉਹਨਾਂ 'ਤੇ ਬਹੁਤ ਹੀ ਕਿਰਪਾ ਦ੍ਰਿਸ਼ਟੀ ਸੀ। ਇਸ ਕਰਕੇ ਉਹ ਸਾਰਿਆਂ ਲੋਕਾਂ ਦਾ, ਸਾਰੀਆਂ ਜਥੇਬੰਦੀਆਂ ਵਿੱਚ, ਜਿੰਨੇ ਵੀ ਜਥੇਬੰਦੀਆਂ ਦੇ ਮੁਖੀ ਉਹਨਾਂ ਵਿੱਚੋਂ ਤਾਂ ਕਰਕੇ ਹਰਮਨ ਪਿਆਰੇ ਜਿਹੜੇ ਨਾ ਉਹਨਾਂ ਦੀ ਜ਼ਿਆਦਾ ਨੇੜਤਾ ਹੋ ਗਈ ਵੱਡੇ ਮੁਖੀਆਂ ਦੇ ਨਾਲ ਵੀ, ਕਿਉਂਕਿ ਉਹਨਾਂ ਦੇ ਜਿਹੜੇ ਕੰਮ ਸੀ ਉਹ ਬਹੁਤ ਹੀ ਇੱਕ ਉੱਚੀ ਮੱਤ ਵਾਲੇ, ਉੱਚੀ ਸੋਚ ਵਾਲੇ ਸੀ। ਕਿਸੇ ਨੂੰ ਨਜਾਇਜ਼ ਨਹੀਂ ਇਹ ਧੱਕਾ ਕਰਨਾ ਵੀ ਜੇ ਕਿਸੇ ਨੇ ਗਾਲ ਕੱਢਤੀ ਆ ਜਾਂ ਕੋਈ ਪਹਿਲਾਂ ਕਿਸੇ ਨਾਲ ਜਾਤੀ ਦੁਸ਼ਮਣੀ ਸੀ ਉਹਨੂੰ ਮਾਰ ਦਿਓ ਜਾਂ ਇਸ ਤਰ੍ਹਾਂ ਕਰ ਦਿਓ, ਇਸ ਤਰ੍ਹਾਂ ਦੇ ਉਹਦਾ ਕੋਈ ਵਿਚਾਰ ਨਹੀਂ। ਸਿਰਫ ਇੱਕ ਧਰਮ ਯੋਧਾ ਜਿਹੜਾ ਕੋਈ ਜ਼ੁਲਮ ਕਰਨ ਡਿਆ ਨਾ ਉਹਦੇ ਵਿਰੁੱਧ ਦੀ ਲੜਾਈ।
19 ਸਾਲ ਦੀ ਉਮਰ ਦੇ ਵਿੱਚ ਜਿਹੜੇ ਉਹ ਉਹਨਾਂ ਦੀ ਮੌਤ ਹੁੰਦੀ ਹੈ ਮੁਕਾਬਲੇ ਦੇ ਵਿੱਚ, ਔਰ 19 ਸਾਲ ਦੀ ਉਮਰ ਦੇ ਵਿੱਚ ਮਤਲਬ ਕਿ ਇੰਨਾ ਜੋ ਉਹਨਾਂ ਦੀ ਸੋਚ ਸੀ ਉਹ ਕਿੱਥੋਂ ਤੁਹਾਨੂੰ ਲੱਗਦਾ ਕਿ ਉਹਦਾ ਜਿਹੜਾ ਸੋਰਸ ਕੀ ਸੀਗਾ?
ਉਹਨਾਂ ਦੀ ਸੋਚ ਸਿਰਫ ਇੱਕੋ ਹੈ ਵੀ ਆਪਣਾ ਹੱਕਾਂ ਦੀ ਪ੍ਰਾਪਤੀ, ਸਾਡੇ ਨਾਲ ਜਿਹੜਾ ਸਿੱਖ ਧਰਮ ਆ ਇਹਨਾਂ ਦੇ ਨਾਲ ਜਿਹੜਾ ਵਾ ਇਹ ਜਾਸਤੀ ਕਿਉਂ ਹੋਣ ਡਈ ਆ, ਅਤੇ ਹਰਿਮੰਦਰ ਸਾਹਿਬ ਦੀ ਜਿਹੜੀ ਪਵਿੱਤਰਤਾ ਨੂੰ ਭੰਗ ਕੀਤਾ ਉਸ ਨੂੰ ਉਹਨਾਂ ਨੇ ਮੱਦੇਨਜ਼ਰ ਰੱਖਦਿਆਂ ਮੁੱਖ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਦੇਖ ਕੇ, ਹਰਿਮੰਦਰ ਸਾਹਿਬ ਨੂੰ ਵੇਖ ਕੇ, ਅਤੇ ਉਹਨਾਂ ਦੇ ਮਨ ਵਿੱਚ ਇਹ ਜਿਹੜਾ ਨਾ ਭਾਰੀ ਰੋਸ, ਇੱਕ ਮਹਾਨ ਜਿਹੜਾ ਨਾ ਉਹਨਾਂ ਦੇ ਮਨ ਵਿੱਚ ਰੋਸ ਜਾਗਿਆ ਕਿ ਧਰਮ ਯੁੱਧ ਕਰਨਾ, ਸ਼ਹੀਦੀ ਜਾਮ ਪੀ ਲੈਣਾ ਇਹਦੇ ਨਾਲੋਂ ਚੰਗਾ।
ਕੋਈ ਉਹਨਾਂ ਦੇ ਜੀਵਨ ਦੀ ਇਹੋ ਜਿਹੀ ਘਟਨਾ ਜਿਹੜੀ ਬਹੁਤ ਜ਼ਿਆਦਾ ਯਾਦ ਕੀਤੀ ਜਾਂਦੀ ਹੈ, ਬਹੁਤ ਜ਼ਿਆਦਾ ਉਸ ਸਮੇਂ ਮਸ਼ਹੂਰ ਹੋਈ ਹੋਵੇ?
ਉਹ ਇਸ ਤਰ੍ਹਾਂ ਉਹਨਾਂ ਦੀ ਘਟਨਾ ਵੀ ਜਿਹੜੇ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਸਾਜਿਆ ਨਵਾਜਿਆ ਖਾਲਸਾ ਪੰਥ ਨਾ ਸ਼ਹੀਦ ਸਿੰਘ, ਸ਼ਹੀਦ ਸਿੰਘ ਜਿਹੜੇ ਆ ਉਹ ਜਿੱਥੇ ਮਰਜ਼ੀ ਜਾ ਸਕਦੇ ਆ ਤੇ ਉਹਨਾਂ ਦਾ ਪਤਾ ਨਹੀਂ ਲੱਗਦਾ ਜਦੋਂ ਪ੍ਰਗਟ ਹੁੰਦੇ। ਇੱਕ ਵਾਰ ਬਟਾਲੇ ਦੇ SSP govind ram ਕਹਿੰਦੇ ਵੀ ਸਾਨੂੰ ਆਣ ਕੇ ਮਿਲੇ ਆਣ ਕੇ, ਜੇ ਐਡਾ ਵੱਡਾ ਸੂਰਮਾ ਤੇ ਵੀ ਸਾਹਮਣੇ ਇਹਨੂੰ ਵੇਖ ਲੈਂਦੇ। ਉਹਨਾਂ ਫਿਰ ਸ਼ਹੀਦੀ ਦਾ ਰੂਪ ਧਾਰਨ ਕਰਕੇ ਤੇ ਉਹਦੇ ਦਫ਼ਤਰ ਵਿੱਚ ਜਾ ਕੇ ਚਾਹ ਪੀਤੀ। ਚਾਹ ਪੀ ਕੇ ਤਾਂ ਨਾਲੇ ਇੱਕ ਆਪਣੀ ਜਿਹੜੀ ਚਿੱਠੀ ਰੱਖ ਆਏ। ਉਸ ਟਾਈਮ 'ਤੇ ਵੇਖ ਲਓ, ਇੱਕ ਪੜ੍ਹੇ ਲਿਖੇ ਐਡੇ ਜਿਹੜੇ SSP ਦਾ ਮਹਾਨ ਰੁਤਬਾ ਹੁੰਦਾ ਵਾ, IPS ਅਫਸਰ, ਬੜੇ ਪੜ੍ਹੇ ਲਿਖੇ ਅਫਸਰ ਹੁੰਦੇ ਆ, ਉਹਨਾਂ ਨੂੰ ਉਸ ਟਾਈਮ 'ਤੇ ਪਤਾ ਨਹੀਂ ਲੱਗਾ ਵੀ ਕਿਹੜੇ ਵੇਲੇ ਉਹਨਾਂ ਚਿੱਠੀ ਰੱਖਤੀ ਸ਼ਹੀਦੀ ਪਹਿਰੇ ਵਿੱਚ। ਇਹ ਉਹਨਾਂ ਦੇ ਜੀਵਨ ਦੀ ਬੜੀ ਦੋ ਤਿੰਨ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੇ ਕਿ ਅਫਸਰਾਂ ਦੇ ਕੋਲ ਜਾ ਕੇ ਆ ਜਾਂਦੇ ਤੇ ਬਾਅਦ 'ਚ ਲੱਗਦਾ ਪਤਾ। ਉਹ ਉਹਨਾਂ ਦਾ ਇਹ ਨਿਸ਼ਾਨੀ ਸੀ ਕਿ ਉਹ ਇੱਕ ਸ਼ਹੀਦ ਸਿੰਘ ਸੀ, ਮਹਾਨ ਸ਼ਹੀਦੀ ਦਾ ਰੁਤਬਾ ਉਹਨਾਂ ਨੂੰ ਮਿਲਿਆ ਬਾਅਦ ਵਿੱਚ ਵੀ, ਸ਼ਹੀਦ ਹੋਣ ਤੋਂ ਬਾਅਦ ਵਿੱਚ। ਅਤੇ ਇਹ ਜਿਹੜੀਆਂ ਪਹਿਲੀਆਂ ਘਟਨਾਵਾਂ ਵਾ ਉਹ ਉਹਨਾਂ ਦਾ ਸ਼ਹੀਦੀ ਦਾ ਸਬੂਤ ਆ ਵੀ ਉਹ ਵੱਡੇ ਵੱਡੇ IPS ਅਫਸਰਾਂ ਦੇ ਕੋਲੋਂ ਹੋ ਕੇ ਆ ਜਾਂਦੇ ਸੀ ਅਤੇ ਬਾਅਦ 'ਚ ਪਤਾ ਲੱਗਦਾ ਸੀ। ਇਸ ਕਰਕੇ ਉਹ ਸ਼ਹੀਦ ਸਿੰਘ ਸੀ ਭਾਈ jugraj singh ਜੀ ਤੂਫਾਨ।
ਜੀ, ਉਹਨਾਂ ਦੀ ਮੌਤ ਤੋਂ ਬਾਅਦ ਜੋ ਕਹਿੰਦੇ ਕਿ ਬਹੁਤ ਜ਼ਿਆਦਾ ਇਕੱਠ ਹੁੰਦੇ ਰਹੇ ਆ, ਜਿਹੜੇ ਤਿੰਨ ਮੁੱਖ ਘਟਨਾਵਾਂ 'ਚ ਸੰਸਕਾਰ ਹੁੰਦਾ ਉਹਨਾਂ ਦਾ ਭੋਗ ਪੈਂਦਾ ਹੈ ਤੇ ਜਾਂ ਉਸ ਤੋਂ ਬਾਅਦ ਅਸਥੀਆਂ ਤਾਰਨ ਜਾਂਦੇ ਆ, ਕਿੰਨਾ ਕੁ ਇਕੱਠ ਸੀ ਉਸ ਵੇਲੇ? ਤੁਸੀਂ ਉਸ ਵੇਲੇ ਦੇ ਕਿਉਂਕਿ ਗਵਾਹ ਸੀਗੇ, ਚਸ਼ਮਦੀਦ ਸੀ।
ਜਿਸ ਦਿਨ ਉਹਨਾਂ ਦੀ ਸ਼ਹੀਦੀ ਹੋਈ ਹੈ ਤਾਂ ਸਾਨੂੰ ਪਿੰਡ ਭਰਥ 7 ਵਜੇ ਪਤਾ ਲੱਗ ਗਿਆ, 7:15 7:30 ਵਜੇ ਹਰਚੋਵਾਲ ਤੋਂ ਅਸੀਂ ਆਏ ਹਾਂ, ਉਸ ਵਕਤ ਗਏ। ਅਤੇ ਉਸ ਟਾਈਮ 'ਤੇ ਜਿਹੜੀਆਂ ਏਜੰਸੀਆਂ ਉਹਨਾਂ ਨੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਵੀ ਕਰਾਤੀ ਨਹੀਂ ਵੀ ਭਾਈ jugraj singh ਜਿਹੜਾ ਵਾ ਉਹ ਨਿਕਲ ਗਿਆ ਵਾ, ਵੀ ਇੰਨਾ ਇਕੱਠ ਨਾ ਹੋ ਜੇ ਦੁਨੀਆ ਦਾ, ਪਬਲਿਕ ਦਾ, ਪਬਲਿਕ ਬਹੁਤ ਜ਼ਿਆਦਾ ਸੀ। ਜਦੋਂ ਅਸੀਂ ਆਏ ਹਾਂ ਤਾਂ ਪਬਲਿਕ ਦਾ ਇੱਕ ਇੱਕ ਪਿੰਡ ਦੇ ਵਿੱਚੋਂ 10-10 ਟਰਾਲੀਆਂ ਜਿਹੜੀਆਂ ਵਾ ਉਹ ਆ ਗਈਆਂ, 15-15 ਅਨਾਉਂਸਮੈਂਟ ਹੋਈ ਜਾਂਦੀ ਹਰ ਇੱਕ ਪਿੰਡ ਦੇ ਵਿੱਚ। ਉਸ ਟਾਈਮ 'ਤੇ ਕਿਸੇ ਨੇ ਇਹ ਨਹੀਂ ਵੇਖਿਆ ਵੀ ਜਾਂ ਸਾਡੇ ਅਸੀਂ ਉਹਨਾਂ ਨਾਲ ਵੈਰ ਵਿਰੋਧਤਾ ਦਾ ਕੋਈ ਕਿਸੇ ਨੇ ਮਨ ਵਿੱਚ ਨਹੀਂ ਗੱਲ ਰੱਖੀ। ਸਾਰੀ ਦੁਨੀਆ, ਹਿੰਦੂ, ਸਿੱਖ, ਈਸਾਈ, ਭਾਵੇਂ ਮੁਸਲਮਾਨ ਕੋਈ ਵੀ ਆ, ਉਹ ਸਾਰੀਆਂ ਟਰਾਲੀਆਂ ਭਰ ਕੇ ਅਤੇ ਸ੍ਰੀ ਹਰਗੋਬਿੰਦਪੁਰ ਤੋਂ ਇੱਧਰ ਨੂੰ ਜਿੱਥੇ ਸ਼ਹੀਦੀ ਦਾ ਸਥਾਨ ਉਹਨਾਂ ਦਾ ਪਿੰਡ ਮਾੜੀ ਬੁੱਚਿਆਂ, ਉੱਥੇ ਤੱਕ ਲੈ ਕੇ ਸਾਰਾ ਇਲਾਕਾ ਜਿਹੜਾ ਵਾ ਨਾ ਉੱਥੋਂ ਨਹੀਂ ਲੰਘਿਆ ਨਹੀਂ ਜਾਂਦਾ। ਇੰਨਾ ਰਸ ਉਹਨਾਂ ਦੀ ਸ਼ਹੀਦੀ ਵਾਲੇ ਦਿਨ, ਜਿਸ ਦਿਨ ਉਹਨਾਂ ਦਾ ਭੋਗ ਪਿਆ, ਤੀਸਰਾ ਜਿੱਦਣ ਉਹਨਾਂ ਦੇ ਫੁੱਲ ਖੜੇ ਆ ਕੀਰਤਪੁਰ ਸਾਹਿਬ, ਇਹ ਇੱਕ ਬੜੀ ਵੱਡੀ ਮਿਸਾਲ ਸੰਸਾਰ ਦੇ ਉੱਤੇ, ਵਰਲਡ ਉੱਤੇ, ਸਾਰੀ ਸ੍ਰਿਸ਼ਟੀ ਉੱਤੇ, ਸਾਰੀ ਦੁਨੀਆ 'ਤੇ ਮਿਸਾਲ। ਅਜੇ ਤੱਕ ਇੰਨਾ ਕੋਈ ਇਕੱਠ ਨਹੀਂ ਹੋ ਸਕਿਆ ਜਿੰਨਾ ਇਕੱਠ 3 ਦਿਨਾਂ ਵਿੱਚ ਹੋਇਆ। ਜਿੱਦਣ ਸ਼ਹੀਦੀ ਹੋਈ, ਜਿਸ ਦਿਨ ਉਹਨਾਂ ਦਾ ਦੁਸਹਿਰਾ ਸੀ, ਤੀਸਰਾ ਜਿਸ ਦਿਨ ਉਹਨਾਂ ਦੇ ਫੁੱਲ ਖੜੇ ਆ, ਇਹ ਦੁਨੀਆ 'ਤੇ ਇੱਕ ਰਿਕਾਰਡ ਕਾਇਮ ਹੋਇਆ। ਉਸ ਵੇਲੇ ਸੈਂਟਰ ਵਿੱਚ ਵੀ ਪਤਾ ਲੱਗਿਆ ਵੀ ਇੱਕ ਕੋਈ ਇੰਨਾ ਹਰਮਨ ਪਿਆਰਾ ਕਿਸ ਤਰ੍ਹਾਂ ਆ। ਉਹ ਹਰਮਨ ਪਿਆਰਾ ਇਸ ਕਰਕੇ ਵੀ ਉਹ ਕਿਸੇ ਦੇ ਨਾਲ ਧੱਕੇਸ਼ਾਹੀ ਵਾਲਾ ਕੰਮ ਨਹੀਂ, ਧਰਮ ਯੁੱਧ ਸਿਰਫ।
ਤੇ ਹੁਣ ਉਹਨਾਂ ਦੇ ਜੀਵਨ ਤੇ ਫਿਲਮ ਆ ਰਹੀ ਆ, ਤੁਹਾਨੂੰ ਕੀ ਲੱਗਦਾ ਕਿ ਫਿਲਮ ਚੱਲੂਗੀ ਜਾਂ ਚੱਲਣੀ ਚਾਹੀਦੀ ਆ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਕਿਉਂਕਿ ਉਹਦੀ ਜਿਹੜੀ ਫਿਲਮ ਆ, ਸ਼ਹੀਦਾਂ ਸਿੰਘਾਂ ਦੀਆਂ ਫਿਲਮਾਂ ਤਾਂ ਚੱਲਣੀਆਂ ਚਾਹੀਦੀਆਂ। ਜਿਨ੍ਹਾਂ ਨੇ ਧਰਮ ਯੁੱਧ ਕੀਤਾ ਉਹਨਾਂ ਦੀਆਂ ਪਹਿਲਾਂ ਵੀ, ਪਹਿਲੇ ਸ਼ਹੀਦਾਂ ਦੀਆਂ ਜਿਹੜੇ ਪੁਰਾਤਨ ਸ਼ਹੀਦ ਆ ਉਹਨਾਂ ਦੀਆਂ ਵੀ ਚੱਲਣ ਡਈਆਂ, ਉਹਨਾਂ ਦਾ ਵੀ ਇਤਿਹਾਸ ਬਣਿਆ। ਜਿਹੜੇ ਹੁਣ ਵੀ ਸ਼ਹੀਦ ਵਾ, ਜਿਨ੍ਹਾਂ ਨੂੰ ਸ਼ਹੀਦੀ ਦਾ ਰੁਤਬਾ ਮਿਲਿਆ ਵਾ, ਜਿਨ੍ਹਾਂ ਨੇ ਧਰਮ ਯੁੱਧ ਕੀਤਾ ਵਾ, ਉਹਨਾਂ ਦੀ ਫਿਲਮ ਜਿਹੜੀ ਉਹ ਚੱਲਣੀ ਚਾਹੀਦੀ ਆ, ਉਹ 'ਤੇ ਕੋਈ ਰੋਕ ਨਹੀਂ ਲੱਗਣੀ ਚਾਹੀਦੀ। ਕਿ ਉਸ ਨੂੰ ਦੇਖ ਕੇ ਸਾਰੇ ਅਗਾਂਹਲੀਆਂ ਪੀੜ੍ਹੀਆਂ ਜਿਹੜੀਆਂ ਵਾ ਉਹ ਵੀ ਸਿੱਖਿਆ ਲੈਣ ਕਿ ਧਰਮ ਯੁੱਧ ਕਰਨਾ ਅਤੇ ਗੁਰਬਾਣੀ ਪੜ੍ਹਨੀ ਆ। ਕੋਈ ਇਹੋ ਜਿਹਾ ਪੰਜ ਜਿਹੜੇ ਪੰਚ ਦੂਤ ਉਹਨਾਂ ਵਿੱਚ ਨਹੀਂ ਫਸਣਾ ਆਪਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਉਸ ਇਨਸਾਨ ਦੇ ਵਿੱਚ ਹੈ ਨਹੀਂ ਸ਼ਹੀਦ ਸਿੰਘ ਭਾਈ jugraj singh ਦੇ ਵਿੱਚ ਇਹ ਪੰਜ ਚੀਜ਼ਾਂ।
ਕਿਹਾ ਜਾਂਦਾ ਸੀ ਕਿ ਆਮ ਤੌਰ 'ਤੇ ਉਹਨਾਂ ਦਾ ਨਾਂ ਤੂਫਾਨ ਰੱਖਿਆ ਸੀ, ਬਹੁਤ ਤੇਜ਼ ਤਰਾਰ ਸੀਗੇ, ਪਰ ਇਹ ਅਖੀਰਲੇ ਸਮੇਂ ਘੇਰਾ ਕਿੱਦਾਂ ਪਿਆ ਇਸ ਬਾਰੇ ਉਹਨਾਂ ਨੂੰ, ਆਖਰ ਉਹਨਾਂ ਦੀ ਜਿਹੜੀ ਮੌਤ ਹੈ ਉਹ ਕਿਸ ਤਰ੍ਹਾਂ ਹੋਈ ਮੁਕਾਬਲੇ ਦੇ ਵਿੱਚ?
ਉਹਨਾਂ ਦੀ ਜਿਹੜੀ ਸ਼ਹੀਦੀ ਆ, ਜਿਹੜੇ ਬੇਈਮਾਨ ਲੋਕ, ਧੋਖੇਬਾਜ਼ ਜਾਂ ਉਹਨਾਂ ਨੂੰ ਏਜੰਸੀਆਂ ਕਹਿ ਲਓ, ਜਿਹੜੇ ਉਹਨਾਂ ਦੇ ਨਾਲ ਧੋਖਾ ਕਰਨ ਵਾਲੇ ਬੰਦੇ ਬੇਈਮਾਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਰਨੀਨਾਮੇ ਦੇ ਵਿੱਚ ਸਤਿਗੁਰਾਂ ਨੇ ਕਥਨ ਕੀਤਾ, ਬੇਈਮਾਨ ਖੁਸ਼ਾਮਦੀ ਦੇਖ ਨਾ ਸਕੈ ਪ੍ਰਤਾਪ। ਬੇਈਮਾਨ ਉਹਦਾ ਪ੍ਰਤਾਪ ਦੇਖ ਕੇ ਇੰਨੀ ਛੋਟੀ ਉਮਰ 'ਚ ਜਿਹੜੇ ਉਹਨਾਂ ਵੱਡੇ ਸੀ ਉਹ ਉਹਦਾ ਪ੍ਰਤਾਪ ਨਹੀਂ ਝੱਲ ਸਕੇ ਵੀ ਇਹਦੀ ਨਿੱਕੀ ਜਿਹੀ ਉਮਰ ਅਤੇ ਐਡੇ ਐਡੇ ਵੱਡੇ ਉਹਨੇ ਚੰਗੇ ਕੰਮ ਕਰ ਦਿੱਤੇ ਧਰਮ ਯੁੱਧ ਦੇ, ਅਤੇ ਇੰਨਾ ਮਹਾਨ ਰੁਤਬਾ ਉਹਨੂੰ ਤਾਂ ਚੱਲ ਗਿਆ ਆਪਣੀ ਉਹ ਜਥੇਬੰਦੀ ਦੇ ਵਿੱਚ। ਉਹਨਾਂ ਬੇਈਮਾਨ ਬੰਦਿਆਂ ਨੇ ਉਹਦੇ ਨਾਲ ਇਹ ਧੋਖਾ ਕਰਾਇਆ ਉਹਨੂੰ ਸ਼ਹੀਦ ਕਰਵਾਉਣ ਦਾ, ਰਲ ਕੇ ਉਹਦੀ ਰਾਈਫਲ ਦੇ ਵਿੱਚੋਂ ਕੋਈ ਜਿਹੜੀ ਪੈਨ ਉਹ ਕੱਢ ਲਈ ਜਾਂ ਜੋ ਵੀ ਉਹਨਾਂ ਨੇ ਕੀਤਾ ਵਾ ਉਹਨਾਂ ਨੂੰ ਪਤਾ, ਜਾਂ ਉਸ ਟਾਈਮ 'ਤੇ ਸਰਕਾਰ ਨੂੰ ਪਤਾ ਵੀ ਜੋ ਵੀ ਉਹ 'ਚੋਂ ਹੋਇਆ ਉਹਦੀ ਰਾਈਫਲ ਦੇ ਵਿੱਚ ਜੋ ਕਾਰਵਾਈ ਕਰਵਾਤੀ ਉਹਨਾਂ ਨੇ ਉਹ ਕਰਵਾਈ। ਬੇਈਮਾਨ ਬੰਦਿਆਂ ਨੇ, ਧੋਖੇਬਾਜ਼ ਬੰਦਿਆਂ ਨੇ ਉਹਨੂੰ ਸ਼ਹੀਦ ਕਰਵਾਉਣ ਵਾਸਤੇ ਇਹ ਕੰਮ ਕੀਤਾ। ਪਰ ਉਹਨਾਂ ਬੇਈਮਾਨ ਬੰਦਿਆਂ ਨੂੰ ਇੰਨਾ ਨਹੀਂ ਪਤਾ ਵੀ ਉਹਨੂੰ ਐਡਾ ਵੱਡਾ ਸ਼ਹੀਦ ਹੋਣ ਤੋਂ ਬਾਅਦ ਸ਼ਹੀਦੀ ਦਾ ਰੁਤਬਾ ਮਿਲਣਾ, ਇੰਨਾ ਇਕੱਠ ਹੋਣਾ ਵਾ, ਇੰਨਾ ਸਾਰੇ ਸੰਸਾਰ ਦੇ ਵਿੱਚ ਉਹ ਹਰਮਨ ਪਿਆਰਾ ਹੋ ਜਾਣਾ, ਜਿਹਦੀ ਘਰ ਘਰ ਦੇ ਵਿੱਚ ਉਸ ਟਾਈਮ 'ਤੇ ਸਾਰੇ India ਦੇ ਵਿੱਚ, ਸਾਰੇ ਬਾਹਰ ਦੇ ਮੁਲਕਾਂ ਵਿੱਚ ਘਰ ਘਰ 'ਚ ਉਹਦੀ ਫੋਟੋ ਲੱਗੀ। ਅਜੇ ਤੱਕ ਇੰਨੀ ਜਿਹੜੀ ਹਰਮਨ ਪਿਆਰਤਾ ਨਾ ਉਹ ਕਿਸੇ ਵੀ ਖਾੜਕੂ ਸਿੰਘ ਦੀ ਨਹੀਂ ਹੋਈ ਜਿੰਨੀ ਭਾਈ tufan singh ਜੀ ਦੀ ਹੋਈ ਇਸ ਸੰਘਰਸ਼ ਦੇ ਵਿੱਚ। ਅਤੇ ਬੇਈਮਾਨ ਜਿਹੜੇ ਆ ਉਹਨਾਂ ਨੂੰ ਫੇਰ ਨਮੋਸ਼ੀ ਦਾ ਜਿਹੜਾ ਵਾ ਨਾ ਉਹ ਸਾਹਮਣਾ ਕਰਨਾ ਪਿਆ ਸ਼ਹੀਦ ਹੋਣ ਤੋਂ ਬਾਅਦ, ਕਿਉਂ ਉਹਨੂੰ ਬੜਾ ਵੱਡਾ ਮਹਾਨ ਸ਼ਹੀਦੀ ਦਾ ਰੁਤਬਾ ਮਿਲ ਗਿਆ, ਸਾਰੇ ਸੰਸਾਰ ਵਿੱਚ ਹਰਮਨ ਪਿਆਰਾ ਹੋ ਗਿਆ। ਫੇਰ ਵੀ ਉਹਨਾਂ ਦੇ ਮਨ ਜਿਹੜੇ ਉਹ ਦੁਖੀ, ਪਹਿਲਾਂ ਵੀ ਦੁਖੀ ਉਹਨੂੰ ਵੇਖ ਕੇ ਅਤੇ ਸ਼ਹੀਦ ਹੋਣ ਤੋਂ ਬਾਅਦ ਵੀ ਦੁਖੀ। ਇਸ ਕਰਕੇ ਉਹ ਇਨਸਾਨ ਜਿਹੜੇ ਉਹਨਾਂ ਨੇ ਦੁਖੀ ਰਹਿਣਾ, ਸ਼ਹੀਦਾਂ ਦੇ ਨਾਲ ਕੋਈ ਵੈਰ ਕਰਕੇ ਸੁਖੀ ਨਹੀਂ ਰਹਿ ਸਕਦਾ। ਇਹ ਉਹਨਾਂ ਦਾ ਮਹਾਨ ਸ਼ਹੀਦੀ ਦਾ ਰੁਤਬਾ ਮਿਲਿਆ ਭਾਈ jugraj singh ਜੀ ਨੂੰ। ਅਤੇ ਉਹ ਇੱਕ ਮਹਾਨ ਸ਼ਹੀਦ ਸੀ ਭਾਈ jugraj singh ਜੀ, ਮਹਾਂਪੁਰਖਾਂ ਵੱਲੋਂ ਜਿਨ੍ਹਾਂ ਨੂੰ ਥਾਪਨਾ ਬਹੁਤ ਉਹਨਾਂ ਨੂੰ ਆਸ਼ੀਰਵਾਦ ਮਿਲੇ ਅਤੇ ਮਹਾਨ ਸ਼ਹੀਦ ਹੀ ਭਾਈ jugraj singh ਜੀ ਤੂਫਾਨ।
ਪਿੰਡ ਚੀਮਾ ਖੁੱਡੀ ਦੇ ਚੀਮਾ ਸਾਹਿਬ ਸਾਡੇ ਹਰਮਨ ਪਿਆਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵੇਲੇ ਸਾਡੇ ਨਾਲ ਭਾਈ jugraj singh tufan ਹੋਣਾ ਦੀ ਜਿਹੜੀ ਬੇਟੀ ਆ ਉਹ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਿਮਰਨਜੀਤ ਕੌਰ ਨਾਲ। ਸਿਮਰਨਜੀਤ, ਤੁਸੀਂ ਆਪਣੇ ਪਿਤਾ ਜੀ ਬਾਰੇ ਗੱਲਾਂ ਸੁਣਦੇ ਆ, ਉਹਨਾਂ ਦੇ ਦੀਆਂ ਜਿਹੜੀਆਂ ਚਰਚਾਵਾਂ ਸੁਣਦੇ, ਤੁਹਾਨੂੰ ਕਿਹੋ ਜਿਹਾ ਲੱਗਦਾ, ਕੀ ਸੋਚਦੇ ਤੁਸੀਂ ਉਹਨਾਂ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਦੀ ਸਾਂਝ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਭੂਆ ਜੀ ਮੈਨੂੰ ਦੱਸਦੇ ਹੁੰਦੇ ਆ ਮੇਰੇ ਫਾਦਰ ਸਾਹਿਬ ਬਾਰੇ ਗੱਲਾਂ। ਬਹੁਤ ਅੱਛਾ ਮਾਣ ਮਹਿਸੂਸ ਹੁੰਦਾ ਆ, ਕਿਉਂਕਿ ਜਦੋਂ ਵੀ ਕੋਈ ਘਰ ਆਉਂਦਾ ਹੈ ਤਾਂ ਸਾਰੇ ਕਹਿੰਦੇ ਕਿ jugraj singh tufan ਦੀ ਬੇਟੀ ਆ, ਜਾਂ ਕਿਤੇ ਵੀ ਅਸੀਂ ਸਮਾਗਮ ਕਰਵਾਉਂਦੇ ਹਾਂ, ਸ਼ਹੀਦੀ ਸਮਾਗਮ, ਸਟੇਜ 'ਤੇ ਸਨਮਾਨ ਮਿਲਦਾ ਆ, ਬਹੁਤ ਅੱਛਾ ਲੱਗਦਾ ਆ। ਅਤੇ ਮੇਰੇ ਫਾਦਰ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਆ ਸਾਡੀ ਕੌਮ ਵਾਸਤੇ, ਕਿਉਂਕਿ ਜਿਹੜੀ ਉਹਨਾਂ ਦੀ ਏਜ ਸੀ ਨਾ, ਹੁਣ ਤੁਸੀਂ ਵੇਖ ਸਕਦੇ ਹੋ ਕਿ ਬੱਚੇ ਕਿਵੇਂ ਨਸ਼ਿਆਂ 'ਚ ਪਏ ਆ, ਤਾਂ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਆ ਜੋ ਸਾਰੀ ਮਤਲਬ ਰਹਿੰਦੀ ਦੁਨੀਆ ਤੱਕ ਲੋਕ ਉਹਨਾਂ ਨੂੰ ਯਾਦ ਕਰਨਗੇ।
ਹੁਣ ਤੁਹਾਡੇ ਫਾਦਰ ਸਾਹਿਬ 'ਤੇ ਫਿਲਮ ਆ ਰਹੀ ਆ ਅਤੇ ਉਹ 'ਤੇ ਪਰ ਇੱਥੇ ਬੈਨ ਲੱਗ ਗਿਆ, ਦੁਨੀਆ ਭਰ 'ਚ ਰਿਲੀਜ਼ ਹੋ ਰਹੀ ਹੈ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਫਿਲਮ ਬਣੀ ਬਹੁਤ ਵਧੀਆ ਲੱਗਦਾ ਹੈ ਕਿ ਮੇਰੇ ਫਾਦਰ ਸਾਹਿਬ 'ਤੇ movie ਬਣੀ ਆ, ਪਰ ਹਿੰਦੁਸਤਾਨ ਦੀ ਗਵਰਨਮੈਂਟ ਨੇ ਕਦੀ ਵੀ ਇੱਦਾਂ ਦੀਆਂ ਪਿਕਚਰਸ ਇੱਧਰ ਰਿਲੀਜ਼ ਨਹੀਂ ਹੋਣ ਦਿੱਤੀਆਂ, ਬੈਨ ਕਰ ਦਿੰਦੇ ਆ। ਬਾਕੀ ਵਰਲਡ ਵਾਈਡ ਰਿਲੀਜ਼ ਹੋਣ ਜਾ ਰਹੀ ਆ 4 ਅਗਸਤ ਨੂੰ। ਬਹੁਤ ਵਧੀਆ ਮਾਣ ਮਹਿਸੂਸ ਹੋ ਰਿਹਾ ਆ ਜਦੋਂ ਫਿਲਮ ਦੇਖਾਂਗੇ। ਮੈਂ ਚਾਹੁੰਦੀ ਹਾਂ ਕਿ ਆਉਣ ਵਾਲੀ ਪੀੜ੍ਹੀ ਵੀ ਦੇਖੇ ਸਾਰੀ ਕਿ ਉਹਦੇ ਵਿੱਚ ਕੀ ਹੈ, ਕੀ ਕੀ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਅਤੇ ਅਗਾਂਹ ਉਹਨਾਂ ਤੋਂ ਸੇਧ ਲੈਣ।
ਤੁਹਾਡੇ ਤੱਕ ਪਹੁੰਚ ਕੀਤੀ ਕਿਸੇ ਨੇ ਕਿ ਫਿਲਮ, ਕਿਉਂਕਿ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਬਾਹਰਲੇ ਮੁਲਕਾਂ ਵਿੱਚ, ਇੱਥੇ ਹਾਲੇ ਨਹੀਂ ਹੋ ਰਹੀ, ਕਿ ਤੁਹਾਨੂੰ ਕਿਤੇ ਬਾਹਰ ਬੁਲਾਇਆ ਜਾਂ ਬਾਹਰ ਜਾ ਰਹੇ ਹੋ ਕਿਤੇ ਫਿਲਮ ਦੀ ਪ੍ਰਮੋਸ਼ਨ ਲਈ, ਕਿਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੈ?
ਹਾਂਜੀ, ਫਿਲਮ ਦੇ ਪ੍ਰੋਡਿਊਸਰ ਭਾਈ ਦਿਲਬਾਗ ਸਿੰਘ ਉਹਨਾਂ ਨੇ ਕਾਲ ਕੀਤੀ ਸੀਗੀ, ਮੇਰੇ ਭੂਈ ਜੀ ਜਾ ਰਹੇ ਨੇ, ਸ਼ਾਇਦ ਮੰਡੇ ਨੂੰ ਜਾਣਗੇ ਫਿਲਮ ਦੇ ਪ੍ਰਮੋਸ਼ਨ ਵਾਸਤੇ।
ਕੁਛ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦੇ ਬਾਰੇ ਅਤੇ ਉਹ ਸੋਚ ਪੁੱਛਦੇ ਹਾਂ ਕਿ ਫਿਲਮ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਵਰਿੰਦਰ ਕੁਮਾਰ ਜੀ।
ਤੁਹਾਡਾ ਉਹਨਾਂ ਨਾਲ ਕਿੰਨਾ ਕੁ ਜਾਂ ਕੀ ਸੀਗੇ ਵਿਚਾਰ ਤੁਹਾਡੇ ਜੇ ਪਰਿਵਾਰ ਦੇ ਉਹਨਾਂ ਬਾਰੇ, ਕਿਉਂਕਿ ਉਹਨਾਂ ਸੁਣਿਆ ਕਿ ਕਾਫੀ ਪਿੰਡ ਨਾਲ ਕਾਫੀ ਪਿਆਰ ਸੀ ਉਹਨਾਂ ਦਾ।
ਹਾਂਜੀ ਹਾਂਜੀ, ਬਹੁਤ ਪਿਆਰ ਸੀ ਪਿੰਡ ਬਾਰੇ ਅਤੇ ਬਹੁਤ ਵਧੀਆ ਉਹਨਾਂ ਦੇ ਵਿਚਾਰ ਸੀ ਜੀ।
ਅਤੇ ਤੁਹਾਡਾ ਪਰਿਵਾਰ ਸੁਣਿਆ ਸੀ ਕਿ ਇੱਥੋਂ ਪਿੰਡ ਛੱਡ ਕੇ ਚਲਾ ਗਿਆ ਸੀ, ਕਿ ਉਹ ਵਾਪਸ, ਕੀ ਕਹਾਣੀ, ਕੀ ਕੀ ਸਾਰਾ ਵਾਕਾ ਹੋਇਆ ਸੀ ਉਹ?
ਅੱਤਵਾਦ ਦੇ ਦੌਰਾਨ ਮਤਲਬ ਸਾਰੇ ਡਰੇ ਹੋਏ ਸੀ ਜੀ, ਅਤੇ ਫਿਰ ਉਹਨਾਂ ਮਤਲਬ ਸਾਨੂੰ ਕਿਹਾ ਵੀ ਤੁਹਾਨੂੰ ਕੋਈ ਤੰਗ ਨਹੀਂ ਕਰੂਗਾ ਅਤੇ ਤੁਸੀਂ ਵਾਪਸ ਆ ਜਾਓ, ਵਾਪਸ ਆਏ ਸੀ ਜੀ।
ਤੁਹਾਡੇ ਪਰਿਵਾਰ ਨਾਲ ਕੋਈ ਇਹੋ ਜਿਹੀ ਘਟਨਾ ਹੋਈ ਸੀ ਕੋਈ?
ਹਾਂਜੀ, ਮੇਰੇ ਪਾਪਾ ਜੀ ਦੇ ਗੋਲੀ ਲੱਗੀ ਸੀ ਜੀ। ਉਹ ਮਤਲਬ ਫਿਰ ਉਹਨਾਂ ਇਸ ਚੀਜ਼ ਦਾ ਉਹਨਾਂ ਨਾਲ ਮਤਲਬ ਕੀਤਾ ਵੀ ਤੁਸੀਂ ਮੇਰੇ ਪਿੰਡ ਕਿਉਂ ਇਹ ਕੰਮ ਕੀਤਾ।
ਅਤੇ ਹੁਣ ਫਿਲਮ ਆ ਰਹੀ ਆ, ਤੁਹਾਨੂੰ ਕੀ ਲੱਗਦਾ ਕਿ ਫਿਲਮ ਰਿਲੀਜ਼ ਹੋਣੀ ਚਾਹੀਦੀ, ਤੁਸੀਂ ਚਾਹੋਗੇ ਦੇਖਣਾ ਫਿਲਮ ਨੂੰ?
ਹਾਂਜੀ, ਜ਼ਰੂਰ ਜੀ।
ਤੁਸੀਂ ਫਿਲਮ ਦੇਖਣੀ ਚਾਹੋਗੇ toofan singh?
ਹਾਂਜੀ, ਬਹੁਤ ਵਧੀਆ, ਬਹੁਤ ਵੇਖਣਾ ਚਾਹਵਾਂਗੇ, ਕਿਉਂਕਿ ਅਸੀਂ ਸਾਰੇ ਮੁੰਡਿਆਂ ਨੇ ਪਲੈਨ ਕੀਤਾ ਕਿ ਅਸੀਂ ਟਰਾਲੀ ਟਰੈਕਟਰਾਂ 'ਤੇ ਮੋਟਰਸਾਈਕਲਾਂ 'ਤੇ ਜਾ ਕੇ ਫਿਲਮ ਵੇਖਣਾ ਚਾਹੁੰਦੇ ਹਾਂ। ਸਾਨੂੰ ਪਤਾ ਨਹੀਂ ਕਿਹੜੀ ਗੱਲੋਂ ਬੈਨ, ਦੋ ਵਾਰੀ ਬੈਨ ਕਰ ਚੁੱਕੇ ਆ।
ਸਾਨੂੰ ਅਸੀਂ ਵੇਖਣਾ ਚਾਹੁੰਦੇ ਹਾਂ, ਅਸੀਂ ਸਭ ਬਜ਼ੁਰਗਾਂ ਕੋਲ ਸੁਣਿਆ, ਅਸੀਂ ਰੀਅਲ ਵੇਖਣਾ ਚਾਹੁੰਦੇ ਹਾਂ ਕਿ ਕਿੱਦਾਂ ਦੇ ਕੰਮ ਕੀਤੇ ਉਹਨਾਂ ਨੇ, ਅਸੀਂ ਇਹ ਵੇਖਣਾ ਚਾਹੁੰਦੇ ਹਾਂ ਜੀ।
ਤੇ
ਜਿੰਨਾ ਕੋਲ ਸੁਣਿਆ ਉਹਨਾਂ ਦੇ ਬਸ ਤਾਰੀਫਾਂ ਹੀ ਸੁਣੀਆਂ। ਪਿੰਡ ਤੋਂ ਬਾਹਰ ਵੀ ਕੰਮ ਕਰਨ ਗਏ ਆ, ਕੋਈ ਰਿਸ਼ਤੇਦਾਰਾਂ ਕੋਲ ਗਏ, ਜਿੱਥੇ ਵੀ ਗਏ ਉਹਨਾਂ ਦੀ ਤਾਰੀਫਾਂ ਹੀ ਸੁਣੀਆਂ ਕਿ ਉਹਨਾਂ ਗਰੀਬਾਂ ਲੋਕਾਂ ਦੀ ਮਦਦ ਕੀਤੀ ਆ, ਸਾਰਿਆਂ ਨੇ ਭਲਾ ਕੀਤਾ ਵਾ, ਕਿਸੇ ਤੋਂ ਮਾੜਾ ਨਹੀਂ ਸੁਣਿਆ ਅੱਜ ਦੇ ਦਿਨਾਂ ਤੱਕ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਕੰਮ ਵੇਖੀਏ, ਸਾਡਾ ਇਹ ਪਿੰਡ ਦਾ ਕੋਈ ਪਤਾ ਲੱਗੇ ਕਿ ਭਾਈ ਯੁਵਰਾਜ ਸਿੰਘ ਤੂਫਾਨ ਦੇ ਤਰ੍ਹਾਂ ਹੀ ਬਣੀਏ ਕਿ ਅਗਾੜੀ ਲੋਕਾਂ ਦੀ ਸੇਵਾ ਕਰਨ ਜੋਗੇ ਹੋਈਏ, ਚਿੱਟੇ ਦਾ ਜਿਹੜਾ ਕੰਮ ਆ ਜਿਹੜਾ punjab 'ਚੋਂ ਮੁਕਾਈਏ।
ਫਿਲਮ ਹੁਣ ਬੈਨ ਹੋਈ ਹੈ, ਨਿਰਾਸ਼ਾ ਕਿੰਨੀ ਕੁ ਹੋਈ ਉਹਦੀ?
ਬਹੁਤ ਜ਼ਿਆਦਾ ਨਿਰਾਸ਼ਾ ਹੋਈ ਹੈ।
ਤੁਹਾਨੂੰ ਕੀ ਲੱਗਦਾ ਕਿ ਫਿਲਮ ਰਿਲੀਜ਼ ਹੋਣੀ ਚਾਹੀਦੀ ਆ?
ਫਿਲਮ ਰਿਲੀਜ਼ ਹੋਣੀ ਚਾਹੀਦੀ ਆ, ਬਹੁਤ ਵਧੀਆ ਫਿਲਮ ਵੇਖੀਏ, ਮਜ਼ਾ ਆਊਗਾ। ਇੱਦਾਂ ਤਾਂ ਗੱਲ ਬਣਦੀ ਨਹੀਂ, ਉੱਦਾਂ ਪਤਾ ਲੱਗੇ ਕੀ ਕੀ ਬਣਿਆ ਸੀ ਉਹਦਾ, ਕੀ ਮਾਹੌਲ ਚਾਲ ਸੀ, ਕੀ ਹਿਸਾਬ ਕਿਤਾਬ ਸੀ।
ਸੋ ਅਸੀਂ ਅੱਜ ਪੁੱਜੇ ਪਿੰਡ ਚੀਮਾ ਖੁੱਡੀ, ਭਾਈ jugraj singh tufan ਦੇ ਪਿੰਡ, ਜਿਨ੍ਹਾਂ ਤੇ ਫਿਲਮ ਬਣ ਰਹੀ ਹੈ। ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ, ਪਰਿਵਾਰ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਉਤਸ਼ਾਹ ਸੀ ਇਸ ਚੀਜ਼ ਦਾ ਕਿ ਜਿਹੜੀ ਉਹ ਫਿਲਮ ਹੈ ਉਹਨਾਂ ਦੇ ਪਿੰਡ ਦੇ ਨੌਜਵਾਨ ਤੇ ਬਣੀ ਆ, ਔਰ ਉਹਨਾਂ ਨੂੰ ਬੜਾ ਕਾਫੀ ਬੇਸਬਰੀ ਨਾਲ ਇਸ ਫਿਲਮ ਦੀ ਉਡੀਕ ਸੀ ਕਿ ਇਹ ਫਿਲਮ ਰਿਲੀਜ਼ ਹੋਊਗੀ, ਉਹ ਦੇਖਣਗੇ, ਟਰੈਕਟਰ ਟਰਾਲੀਆਂ ਦੇਖਣ ਜਾਣਗੇ। ਪਰ cencor board ਨੇ ਕਿਤੇ ਨਾ ਕਿਤੇ ਉਹਨਾਂ ਦੇ ਪੱਲੇ ਨਿਰਾਸ਼ਾ ਪਾਈ ਹੈ ਕਿ ਫਿਲਮ ਰਿਲੀਜ਼ ਨਹੀਂ ਹੋ ਰਹੀ ਹੈ। ਹਾਲਾਂਕਿ ਦੁਨੀਆ ਭਰ 'ਚ ਫਿਲਮ ਰਿਲੀਜ਼ ਹੋ ਰਹੀ ਹੈ, ਪਰ ਉਸ ਦਿਨ ਇਸ ਪਿੰਡ ਦੇ ਲੋਕ ਜਾਂ punjab ਦੇ ਲੋਕ ਇਹ ਫਿਲਮ ਨਹੀਂ ਦੇਖਣਗੇ। ਇਹਨਾਂ ਦੀ ਇੱਕੋ ਹੀ ਮੰਗ ਆ ਕਿ ਫਿਲਮ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈ ਜਿਸ 'ਤੇ ਸਰਕਾਰ ਨੂੰ ਕੋਈ ਇਤਰਾਜ਼ ਹੋਣਾ ਚਾਹੀਦਾ ਹੈ, ਅਤੇ ਉਹਨਾਂ ਦੀ ਮੰਗ ਹੈ ਕਿ ਇਹ ਫਿਲਮ ਸਰਕਾਰ ਨੂੰ ਜਿਹੜੀ ਹੈ ਰਿਲੀਜ਼ ਹੋਣ ਦੇਣੀ ਚਾਹੀਦੀ ਹੈ। ਕੈਮਰਾਮੈਨ ਮਨਦੀਪ ਸਿੰਘ ਕਾਹਲੋਂ ਦੇ ਨਾਲ Mandeep Singh Tutt, TV Punjab.